ਮੇਰਾ ਨਾਮ ਫੌਜਾ ਸਿੰਘ ਹੈ, ਪਿੰਡ ਫਤਿਹਪੁਰ ਕੰਨੀਆਂ ਦਾ ਰਹਿਣ ਵਾਲਾ ਹਾਂ, ਜ਼ਿਲ੍ਹਾ ਮੋਗੇ ਦਾ ਹਾਂ। ਮੈਂ ਔਰਗੈਨਿਕ ਖੇਤੀ 3-4 ਸਾਲ ਤੋਂ ਕਰ ਰਿਹਾ ਹਾਂ। ਹਲਦੀ, ਅਰਬੀ, ਸੁੰਡ, ਆਲੂ, ਗੰਨਾ ਔਰ ਗੰਢੇ ਸਾਰੇ ਔਰਗੈਨਿਕ ਕਰ ਰਿਹਾ ਹਾਂ ਖੇਤੀ। ਹਲਦੀ ਸੇਲ ਇੱਥੇ ਹੀ ਕਰਦੇ ਹਾਂ, ਗੁੜ ਦੀ ਔਰ ਅਰਬੀ ਵੀ ਇੱਥੇ ਹੀ। ਜੋ ਵੀ ਸਬਜ਼ੀ ਹੈ ਸਾਰੀ ਸਾਡੀ ਔਰਗੈਨਿਕ ਸਬਜ਼ੀ ਹੈ। ਜਿਵੇਂ ਹੁਣ ਇੱਥੇ ਅਸੀਂ ਕਿੱਲੇ ਦੇ ਵਿੱਚ ਕੁਛ ਹਲਦੀ ਲਾਈ ਹੋਈ ਹੈ, ਕੁਛ ਅਰਬੀ ਲਾਈ ਹੋਈ ਹੈ। ਸਾਰੀ ਇਹ ਹੁਣ ਅਗਾਂਹ ਇੱਥੇ ਹੀ ਸਪਲਾਈ ਕਰਨੀ ਹੈ। ਅਤੇ ਜਿੰਨੀਆਂ ਵੀ ਸਬਜ਼ੀਆਂ ਸਾਡੀਆਂ ਔਰਗੈਨਿਕ ਨੇ, ਦਵਾਈਆਂ ਅਸੀਂ ਘਰੇ ਆਪ ਤਿਆਰ ਕਰਕੇ ਔਰਗੈਨਿਕ ਸਾਰੀ ਦਵਾਈ ਜੋ ਵੀ ਹੈ ਘਰ ਹੀ ਅਸੀਂ ਤਿਆਰ ਕਰੀ ਦਾ, ਜਿਵੇਂ ਅੱਕ ਹੋ ਗਿਆ, ਨਿੰਮ ਹੋ ਗਈ, ਤੁਲਸੀ ਹੋ ਗਈ, ਸੰਜੀਵਨੀ, ਇੱਦਾਂ ਦੇ ਪਾਥੀਆਂ ਦਾ ਘੋਲ ਹੋ ਗਿਆ। ਇਹ ਕੋਈ ਅਸੀਂ ਜ਼ਹਿਰੀਲੀ ਦਵਾਈ ਨਹੀਂ ਪਾਉਂਦੇ, ਨਾ ਹੀ ਪਾਉਣੀ ਹੈ। ਅਸੀਂ ਸਾਰੇ ਲੋਕਾਂ ਨੂੰ ਇਹ ਸਮਝਾਉਂਦੇ ਹਾਂ ਵੀ ਤੁਸੀਂ ਥੋੜ੍ਹੀ ਥੋੜ੍ਹੀ ਬਹੁਤੀ ਜ਼ਰੂਰ ਆਪਦੇ ਘਰ ਵਾਸਤੇ ਔਰਗੈਨਿਕ ਖੇਤੀ ਕਰੋ। ਹੁਣ ਜਿਵੇਂ ਸਾਡੀਆਂ ਸਬਜ਼ੀਆਂ ਲੱਗੀਆਂ ਹੋਈਆਂ ਨੇ, ਮੰਨ ਲਓ ਕਰੇਲਾ, ਕੱਦੂ, ਆਲਾਂ, ਟਿੰਡਾ, ਇਹ ਤਾਂ ਸਾਰੀਆਂ ਸਬਜ਼ੀਆਂ ਸਾਡੇ ਇਹ ਹੁਣ ਹੋਰ 15-20 ਤੱਕ ਤਿਆਰ ਹੋ ਜਾਣਗੀਆਂ, ਹਾੜੀ ਦੀਆਂ ਫਸਲਾਂ ਜਿਹੜੀਆਂ। ਅਰਬੀ ਜਿਹੜੀ ਹੈ ਇਹ ਹੁਣ ਇਸ ਲਈ ਇਹ ਅਗਾਂਹ ਸਾਉਣ ਭਾਦੋਂ ਵਿੱਚ, ਹਾੜ੍ਹ ਸਾਉਣ ਵਿੱਚ ਸਾਡੀ ਇਹ ਤਿਆਰ ਹੋ ਜਾਣੀ ਹੈ। ਹਲਦੀ ਦਾ ਅਸੀਂ ਹੁਣ ਲਾਈ ਹੈ, ਆਹ ਫੱਗਣ ਚੇਤਰ 'ਚ ਲੱਗਦੀ, ਮੈਂ ਇੱਕ ਮਹੀਨੇ ਬਾਅਦ, ਹੁਣ ਫੱਗਣ ਦੇ ਵਿੱਚ ਲਾਈ, ਮਹੀਨੇ ਦੇ ਬਾਅਦ ਇਹਨੇ ਬਾਹਰ ਨਿਕਲਣਾ ਹੈ ਅਤੇ ਇਹਦੀ ਪਟਾਈ ਸਾਲ ਬਾਅਦ ਹੋਣੀ ਹੈ। ਇਹ ਸਾਲ ਦੀ ਖੇਤੀ ਹੈ ਹਲਦੀ ਦੀ। ਜਿਹੜੀ ਅਰਬੀ ਹੈ ਇਹ ਵੀ ਮੰਨ ਲਓ ਇਕੱਠੀ ਲੱਗਦੀ ਹੈ, ਇਹਦੀ ਪਟਾਈ ਹੈਗੀ ਹੈ 6 ਮਹੀਨੇ ਦੀ ਅਰਬੀ ਦੀ। ਕਣਕ 6 ਮਹੀਨੇ ਦੀ ਫਸਲ ਹੈ, ਉਹਦੇ ਨਾਲ ਸਾਡੀਆਂ ਸਬਜ਼ੀਆਂ ਦਾ ਬਹੁਤ ਸੁੱਖ ਹੈ। ਕਿਉਂ ਇੱਕ ਤਾਂ ਔਰਗੈਨ ਸਾਨੂੰ 24 ਘੰਟੇ ਦੀ ਲੋੜ ਹੈ ਸਬਜ਼ੀ ਦੀ, ਔਰਗੈਨ ਦੀ। ਹੁਣ ਜਿਹੜੀਆਂ ਜ਼ਹਿਰਾਂ ਪਾਉਂਦੇ, ਜ਼ਹਿਰ ਪਾ ਕੇ ਉਹ ਤਾਂ ਸਾਡੀ ਔਰਗੈਨਿਕ ਸਬਜ਼ੀ ਜਿਹੜੀ ਬਿਨਾਂ ਰੇਹ ਬਿਨਾਂ ਸਪਰੇਅ ਤੋਂ ਤਿਆਰ ਕੀਤੀ ਹੋਈ ਹੈ। ਸਬਜ਼ੀਆਂ ਤਕਰੀਬਨ ਆਪਣੇ ਸਾਰੀਆਂ ਹੀ ਹੁਣ ਲੱਗੀਆਂ ਹੋਈਆਂ ਨੇ, ਉਹ ਹੋਰ 20-25 ਦੀਆਂ ਸਾਰੀਆਂ ਤਿਆਰ ਹੋ ਜਾਣਗੀਆਂ। ਸਾਨੂੰ 4-5 ਸਾਲ ਹੋ ਗਏ ਨੇ ਵੀ ਅਸੀਂ ਇਸ ਪਾਸੇ ਆਏ। ਪਹਿਲਾਂ ਅਸੀਂ ਥੋੜ੍ਹਾ ਜਿਹਾ ਸ਼ੁਰੂ ਕੀਤਾ ਸੀਗਾ, ਥੋੜ੍ਹੇ ਹੌਲੀ ਹੌਲੀ ਅਸੀਂ ਹੁਣ 2-2.5 ਕਿੱਲੇ 'ਤੇ ਆ ਗਏ ਹਾਂ। ਅਗਾਂਹ ਇਹਨੂੰ ਵੀ ਵਧਾਵਾਂਗੇ ਅਸੀਂ।
ਅਰਬੀ ਫੱਗਣ ਤੋਂ ਲੈ ਕੇ ਚੇਤਰ ਵਿਸਾਖ 2 ਮਹੀਨੇ ਤੱਕ ਬਿਜਾਈ ਇਹਦੀ ਹੁੰਦੀ ਨੇ, ਪਹਿਲਾਂ ਵੀ ਲੱਗ ਸਕਦੀ ਹੈ, ਪਰ ਇਹਨੇ ਪਟਾਉਣਾ ਹਾੜ ਜੁਲਾਈ ਅਗਸਤ ਪਟੀਣਾ ਇਹਨੇ, 5-6 ਮਹੀਨੇ ਦੀ ਫਸਲ ਹੈ। ਅਤੇ ਇਹਦਾ ਬੀਜ ਮੰਨ ਲਓ 15-16 ਮਣ ਕਿੱਲੇ ਦਾ ਲੱਗਦਾ ਹੈ। ਅਤੇ ਗਾਂ ਜਿਵੇਂ ਅਸੀਂ ਹੁਣ ਜੇ ਔਰਗੈਨਿਕ ਥੋੜ੍ਹੀ ਮਹਿੰਗੀ ਜ਼ਰੂਰ ਹੈ, ਪਰ ਇਹ ਦਵਾਈਆਂ ਤੋਂ ਬਚਤ ਹੈਗੀ ਯਾਰ। ਜਿਨ੍ਹਾਂ ਨੂੰ ਪਤਾ ਹੈ ਉਹ ਤਾਂ ਸਬਜ਼ੀ ਇਹ ਖਾਂਦੇ ਨੇ ਆਪਣੀ ਔਰਗੈਨਿਕ, ਮੰਗ ਕਰਕੇ ਸਪੈਸ਼ਲ ਆਪਣੇ ਕੋਲ ਇਹ ਮੰਗਵਾਉਂਦੇ ਨੇ। ਜਿਨ੍ਹਾਂ ਨੂੰ ਨਹੀਂ ਪਤਾ ਉਹ ਜ਼ਹਿਰ ਜ਼ਹਿਰੀਲੀਆਂ ਖਾਧੀ ਜਾਂਦੇ ਨੇ। ਸਾਡੀ ਜਿਹੜੀ ਫਸਲ ਹੈ ਸਾਡੀ ਸਾਰੀ ਔਰਗੈਨਿਕ ਹੈ, ਕਿਸੇ ਵਿੱਚ ਗੰਨਾ ਹੈ, ਹਲਦੀ ਹੈ, ਕਮਾਦ ਹੈ, ਜੋ ਵੀ ਇਹ ਚੀਜ਼ ਹੈ ਸਾਡੀ ਔਰਗੈਨਿਕ ਹੈ। ਕੋਈ ਵੀ ਚੈੱਕ ਜਦੋਂ ਮਰਜ਼ੀ ਕੋਈ ਕਰ ਸਕਦਾ ਵੀ ਇੱਥੇ ਵੀ ਇਹਦੇ 'ਚ ਕੋਈ ਦਵਾਈ ਦਾ ਕੋਈ ਅਸੀਂ ਨਾ ਹੀ ਸਪਰੇਅ ਕੀਤਾ 2-3 ਸਾਲ ਤੋਂ ਨਾ ਹੀ ਕਰਨਾ ਹੈ ਜੀ। ਪਾਣੀ ਦੀ ਵਰਤੋਂ ਬਹੁਤ ਘੱਟ ਇਹਨਾਂ ਦੀ, ਮੰਨ ਲਓ ਕਣਕ ਝੋਨੇ ਦਾ ਬਹੁਤ, ਝੋਨੇ ਦਾ 24 ਘੰਟੇ ਪਾਣੀ ਚਾਹੀਦਾ ਹੈ। ਇਹਨੂੰ ਮੰਨ ਲਓ ਅਰਬੀ ਨੂੰ ਹੁਣ ਪਹਿਲਾਂ ਲੱਗਣਾ, ਮੁੜ ਕੇ ਭਾਵੇਂ 8 7 ਦਿਨ ਲਾ ਲਓ, ਫੇਰਵਾਂ ਪਾਣੀ ਲੱਗਦਾ ਹੈ, ਉਹ ਵੀ 2-3 ਘੰਟਿਆਂ 'ਚ ਕਿੱਲਾ ਜਿਵੇਂ ਮਰਜ਼ੀ ਇਹਨੂੰ ਭਰ ਦਿਓ। ਅਤੇ ਝੋਨੇ ਦੇ 24 ਘੰਟੇ ਉਹਨੂੰ ਪਾਣੀ ਦੀ ਲੋੜ ਹੈ, ਪਾਣੀ ਦੀ ਖਤਮ ਬਹੁਤ ਜ਼ਿਆਦਾ ਉਹ ਝੋਨੇ ਕਣਕ ਦੀ ਤਾਂ ਇਹਦੀ ਕੋਈ ਪਾਣੀ ਦੀ ਬਚਤ ਹੈ। ਹੋਰ ਸਾਰੀ ਔਰਗੈਨਿਕ ਸਾਰੀ ਫਸਲ ਜਿਹੜੀ ਹੈ ਤਿਆਰ ਕੀਤੀ ਵੀ ਇਹਦੇ 'ਚ ਕੋਈ ਖਾਦ ਦਵਾਈ, ਸਿਰਫ ਸਾਡੀ ਇਹ ਰੂੜੀ ਹੈ, ਰੂੜੀ ਇਹ ਪਾਉਣੀ ਹੈ 1-2 ਵਾਰਾਂ ਪਹਿਲਾਂ ਪਾਈ ਅਸੀਂ, ਇਹਦੇ ਬਾਅਦ ਗੋਡੀ ਕਰਾਂਗੇ, ਗੋਡੀ ਕਰਕੇ ਮੁੜ ਕੇ ਫਿਰ ਅਸੀਂ ਪਾ ਕੇ ਫਿਰ ਇਹਨਾਂ ਕਈਆਂ ਨਾਲ ਮਿੱਟੀ ਲਾਵਾਂਗੇ, ਮਿੱਟੀ ਲਾ ਕੇ ਫਿਰ 1-2 ਵਾਰੀ ਮਿੱਟੀ ਲਾ ਕੇ ਮੁੜ ਕੇ ਇਹਦੇ ਕੋਈ ਅਸੀਂ ਜੇ ਲੋੜ ਪਈ ਤਾਂ ਰੂੜੀ ਹੋਰ ਪਾਵਾਂਗੇ ਪਤਲੀ, ਨਹੀਂ ਤਾਂ ਇਸੇ 'ਤੇ ਅਸੀਂ ਹਲਦੀ ਪਹਿਲਾਂ ਤਿਆਰ ਕਰਨਾ ਹੈ। ਪਹਿਲਾਂ ਤਾਂ ਕਿੱਲੇ ਦਾ 8-9 ਮਣ ਬੀਜ ਲਾਈਦਾ ਕਿੱਲੇ ਦਾ ਪਹਿਲਾਂ ਉਹਨੂੰ, ਫਿਰ ਉਹ ਸਾਲ ਬਾਅਦ ਉਹ ਤਿਆਰ ਹੁੰਦੀ ਹੈ। ਸਾਲ ਬਾਅਦ ਤਿਆਰ ਹੋ ਕੇ ਮੁੜ ਕੇ ਉਹਨੂੰ ਪੱਟ ਕੇ ਮੁੜ ਕੇ ਉਹਨੂੰ ਸਾਫ਼ ਕਰਕੇ ਅਤੇ ਉਬਾਲ ਲੈਣੀ, ਉਬਾਲ ਕੇ ਮੁੜ ਕੇ ਸੁਕਾ ਕੇ ਮੁੜ ਕੇ ਅਗਾਂਹ ਪੀਸ ਕੇ ਫਿਰ ਅਗਾਂਹ ਕਿਸਾਨਾਂ ਤੱਕ ਪਹੁੰਚ ਕਰਦੇ ਹਾਂ ਹਲਦੀ ਪੈਕਟਾਂ 'ਚ ਪਾ ਕੇ। ਹਲਦੀ ਆਪਣੇ ਜਿਹੜੇ ਆਪ ਤਿਆਰ ਕਰੀਦਾ ਨਾ, ਇਹਦੇ ਵਿੱਚ ਅਸੀਂ ਕੋਈ ਵੀ ਕੈਮੀਕਲ ਤੋਂ ਪਤਾ ਲੱਗਦਾ ਵੀ ਇਹ ਅਸੀਂ ਆਪ ਤਿਆਰ ਕਰਦੇ ਹਾਂ, ਇਹਦਾ ਆਮ ਹੀ ਪਤਾ ਲੱਗ ਜਾਂਦਾ ਵੀ ਕਿਵੇਂ ਰੰਗ ਕਿਵੇਂ ਆ, ਉਹ ਕਿਵੇਂ ਆ, ਅਤੇ ਤਕਰੀਬਨ ਹੀ ਸਾਰਾ ਫਿਰ ਸਾਡੀ ਗਰੰਟੀ ਹੈ। ਹੁਣ ਅਸੀਂ ਮੂੰਗੀ ਬੀਜੀ ਹੋਈ ਹੈ, ਇਹ ਵੀ 2 ਮਹੀਨੇ ਸੱਠੀ ਮੂੰਗੀ ਹੈ, ਇਹਦੀ ਪਾਣੀ ਦੀ ਬਚਤ ਬਹੁਤ ਹੈ, ਫਿਰ ਦਾਲ ਖਾਣ ਨੂੰ ਬਹੁਤ ਸਵਾਦ ਹੈ। ਕਿਉਂ ਇਹ ਸਪਰੇਵਾਂ ਤੋਂ ਸਾਰੇ ਛੁਟਕਾਰਾ ਹੈ। ਜੇ ਦਵਾਈਆਂ ਦੀ ਜ਼ਹਿਰ ਸਾਰੀ ਮੂੰਗੀ ਦੇ ਸਾਰੀ ਫਸਲ ਦੇ ਉੱਤੇ ਹੀ ਹੁੰਦੀ ਹੈ। ਕਈ ਬੰਦੇ ਤਾਂ ਫਸਲ ਪੱਕੀ ਦੇ ਵੀ ਉੱਤੇ ਮੂੰਗੀ ਦੇ ਵੀ ਸਪਰੇਅ ਕਰਦੇ, ਉਹ ਜ਼ਹਿਰ ਤਾਂ ਵਿੱਚ ਮੂੰਗੀ ਦੇ ਜਾਣੀ ਹੈ। ਅਤੇ ਆਪਾਂ ਜੋ ਬੀਜਦੇ ਆਪ ਨੂੰ ਕੋਈ ਸਪਰੇਅ ਨਹੀਂ, ਕੋਈ ਕੁਛ ਨਹੀਂ, ਆਪਣਾ ਦੇਸੀ। ਜੇ ਲੋੜ ਪਈ ਤਾਂ ਇਹ ਕੀੜੇ ਮਕੌੜੇ ਵਾਲੀ ਦਵਾਈ ਜਿਹੜੀ ਹੈ ਉਹ ਘਰ ਬਣਾਈ ਹੈ, ਜਿਵੇਂ ਤੁਲਸੀ ਦਾ ਤੇਲ ਹੋ ਗਿਆ, ਨਿੰਮ, ਅੱਕ, ਇਹਦੀ ਸਪਰੇਅ ਕਰਦੇ ਹਾਂ ਜੇ ਕੀੜੇ ਤੋਂ ਲੋੜ ਪਵੇ ਤਾਂ, ਨਹੀਂ ਤਾਂ ਉਹ ਵੀ ਨਹੀਂ। ਇਹ 2 ਮਹੀਨਿਆਂ ਬਾਅਦ ਪੱਕ ਜਾਂਦੀ ਹੈ ਸੱਠੀ ਮੂੰਗੀ। ਇਹ ਮੰਨ ਲਓ 1.5 ਕੁ ਕਿੱਲੋ ਨਾ ਕਨਾਲ ਦੀ ਪੈਂਦੀ ਹੈ, 12 ਕਿੱਲੋ ਕਿੱਲੇ ਦੀ, ਅਤੇ 2 ਕੁ ਮਹੀਨੇ 60-65 ਦਿਨਾਂ ਵਿੱਚ ਪੱਕ ਜਾਂਦੀ ਹੈ।
ਮੈਂ ਡਾਕਟਰ ਹਰਨੇਕ ਸਿੰਘ ਰੋਡੇ, ਜ਼ਿਲ੍ਹਾ ਮੋਗਾ। ਪੰਜਾਬ ਦੀ ਧਰਤੀ ਗੁਰੂਆਂ, ਪੀਰਾਂ, ਫਕੀਰਾਂ ਦੀ ਪਵਿੱਤਰ ਧਰਤੀ ਹੈ। ਇਸ ਧਰਤੀ ਦੇ ਵਿੱਚੋਂ ਪੰਜ ਦਰਿਆ ਜਿਹੜੇ ਵਗਦੇ ਆ, ਪੰਜਾਂ ਦਰਿਆਵਾਂ ਦਾ ਜਿਹੜਾ ਪਾਣੀ ਹੈ ਬਹੁਤ ਕਿਸੇ ਸਮੇਂ ਪਵਿੱਤਰ ਹੁੰਦਾ ਸੀ, ਕਿਉਂਕਿ ਜਿਹੜੀ ਖੇਤੀ ਹੈ ਸਭ ਤੋਂ ਉੱਤਮ ਦਰਜਾ ਦਿੱਤਾ ਗਿਆ ਹੈ। ਪਰ ਕਿਸੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਫਸਲ ਦਾ ਜਿਹੜਾ ਕੁਛ ਝਾੜ ਘਟਣ ਦੇ ਨਾਲ, ਬਿਮਾਰੀਆਂ ਲੱਗਣ ਦੇ ਨਾਲ ਅਤੇ ਹੋਰ ਜਿਹੜੇ ਉਤਰਾਅ ਚੜ੍ਹਾਅ ਕੁਦਰਤੀ ਤੌਰ 'ਤੇ ਆਉਣ ਦੇ ਨਾਲ ਇਹ ਫਸਲਾਂ ਕੁਛ ਸਮੇਂ ਵਾਸਤੇ ਕਿਤੇ ਸਾਨੂੰ ਘਾਟੇਵੰਦ ਸਾਬਤ ਹੋਈਆਂ। ਪਰੰਤੂ ਜਿਹੜੇ ਸਾਡੇ ਬਾਬਾ ਨਾਨਕ ਜੀ ਨੇ ਸ਼ਬਦ ਕਹੇ ਆ ਵੀ ਉੱਤਮ ਹੈ, ਇਹ ਖੇਤੀ ਸਦਾ ਹੀ ਸਾਡੀ ਉੱਤਮ ਰਹੀ ਹੈ, ਕਿਉਂਕਿ ਪੰਜਾਬ ਦੀ ਧਰਤੀ ਦੇ ਵਿੱਚੋਂ ਅਸੀਂ ਦੁਨੀਆ ਪੱਧਰ ਦੀ ਕਿਸੇ ਵੀ ਕਿਸਮ ਦੀ ਜਿਹੜੀ ਫਸਲ ਹੈ ਉਹ ਅਸੀਂ ਇੱਥੇ ਪੈਦਾ ਕਰ ਸਕਦੇ ਹਾਂ। ਪੰਜਾਬ ਦੇ ਵਿੱਚ ਅਸੀਂ ਤਕਰੀਬਨ ਹਾੜੀ, ਸਾਉਣੀ ਅਤੇ ਬਸੰਤ ਰੁੱਤ ਦੇ ਵਿੱਚ ਅਸੀਂ ਵੱਖ-ਵੱਖ ਕਿਸਮ ਦੀਆਂ ਜਿਹੜੀਆਂ ਇੱਥੇ ਦਾਲਾਂ, ਸਬਜ਼ੀਆਂ ਅਤੇ ਅਨਾਜ ਦੀਆਂ ਫਸਲਾਂ ਜਿਹੜੀਆਂ ਇੱਥੇ ਅਸੀਂ ਪੈਦਾ ਕਰਦੇ ਹਾਂ। ਪਿਛਲੇ ਸਮੇਂ ਤੋਂ ਹੁਣ ਇਹ ਵਿਚਾਰ ਚਰਚਾ ਚੱਲ ਰਹੀ ਹੈ ਵੀ ਸਾਡੀ ਜਿਹੜੀ ਸਿਹਤ ਹੈ, ਸਿਹਤ ਦਾ ਖਿਲਵਾੜ ਕਿਵੇਂ ਹੋ ਰਿਹਾ, ਸਾਡੇ ਪੌਣ ਪਾਣੀ ਦਾ ਕੁਦਰਤੀ ਤੌਰ 'ਤੇ ਜਿਹੜੇ ਸਰੋਤ ਸੀ ਉਹਨਾਂ ਦਾ ਨੁਕਸਾਨ ਕਿਵੇਂ ਹੋ ਰਿਹਾ। ਹੁਣ ਇਹਦੇ ਪਰਿਵਰਤਨ ਵਿੱਚ ਕੁਛ ਸਾਡੇ ਕਿਸਾਨ ਹੈ, ਸਾਡੇ ਡਿਪਾਰਟਮੈਂਟ ਹੈ, ਇਹ ਕੁਦਰਤੀ ਖੇਤੀ ਵੱਲ ਜਿਹੜੀ ਹੈ ਇਹ ਇਹਨਾਂ ਨੇ ਥੋੜ੍ਹਾ ਬਹੁਤਾ ਜਿਹੜਾ ਇਹ ਅੱਗੇ ਵਧੇ ਆ। ਪੰਜਾਬ ਹੀ ਇੱਕ ਇਹ ਸੂਬਾ ਜਿਹੜਾ ਦੇਸ਼ ਦੀ ਭੁੱਖਮਰੀ ਨੂੰ ਮਿਟਾ ਸਕਦਾ ਹੈ। ਫਿਰ ਇਹਦੇ ਵਿੱਚ ਜਿਵੇਂ 60 61 ਦੇ ਵਿੱਚ ਫਸਲਾਂ ਦੇ ਵਿੱਚ ਅਸੀਂ ਜਿਹੜੀਆਂ ਕੈਮੀਕਲ ਖਾਦਾਂ, ਜ਼ਹਿਰਾਂ ਦਾ ਇਸਤੇਮਾਲ ਕਰਨ ਦੇ ਨਾਲ ਜਿਹੜੀ ਪੰਜਾਬ ਦੀ ਪਵਿੱਤਰ ਧਰਤੀ ਸੀਗੀ ਉਹਦੇ ਵਿੱਚੋਂ ਸਾਡੇ ਜਿਹੜੇ ਕੁਦਰਤੀ ਜੀਵ ਜੰਤੂ ਸੀ, ਜਿਹੜੀ ਸਾਡੀ ਭੌਤਿਕ ਜ਼ਮੀਨ ਦੀ ਸ਼ਕਤੀ ਸੀ, ਉਹ ਗਾਇਬ ਹੁੰਦੀ ਗਈ ਹੈ। ਔਰ ਉਹ ਜਿਹੜੀ ਜ਼ਮੀਨ ਦੀ ਕੁਦਰਤੀ ਸਰੋਤ ਸੀ, ਜਿਹਦੇ ਵਿੱਚ ਸਾਡੇ ਮਿੱਤਰ ਕੀੜੇ ਸੀ, ਮਿੱਤਰ ਪੰਛੀ ਸੀ, ਉਹ ਜ਼ਹਿਰਾਂ ਪਾਉਣ ਦੇ ਨਾਲ ਸਾਡੇ ਲੋਪ ਹੋ ਗਏ। ਹੁਣ ਉਹਦੇ ਨਾਲ ਕੀ ਹੋਇਆ ਵੀ ਅਲਟੀਮੇਟਲੀ ਜਿਹੜੀ ਸਾਡੀ ਪੰਜਾਬ ਦੇ ਸਾਡੇ ਇਨਸਾਨਾਂ ਦੀ ਸਿਹਤ 'ਤੇ ਉਹਦਾ ਮਾੜਾ ਅਸਰ ਪੈਣਾ ਕੁਦਰਤੀ ਗੱਲ ਸੀਗਾ, ਕਿਉਂਕਿ ਜਿਹੜਾ ਅਸੀਂ ਜ਼ਮੀਨ ਦੇ ਵਿੱਚੋਂ ਅਸੀਂ ਸਾਰੇ ਤੱਤ ਜਿਹੜੇ ਆ ਸਾਨੂੰ ਜਿਹੜੇ ਸਰੀਰ ਨੂੰ ਚਾਹੀਦੇ ਆ ਉਹ ਅਨਾਜ ਦੇ ਵਿੱਚੋਂ ਹੋ ਕੇ ਸਾਡੇ ਸਰੀਰ ਨੂੰ ਮਿਲਦੇ ਸੀਗੇ। ਉਹ ਜਿਹੜੇ ਆ ਅਨਾਜ ਦੇ ਵਿੱਚੋਂ ਨਾ ਮਿਲਣ ਕਰਕੇ ਸਾਨੂੰ ਅੱਜ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ ਇਨਸਾਨ ਨੂੰ ਘੇਰ ਲਿਆ। ਸੋ ਹੁਣ ਇਹਦੇ ਵਿੱਚ ਫਿਰ ਤਬਦੀਲੀ ਆਈ ਹੈ। ਕੋਈ ਸਮਾਂ ਹੁੰਦਾ ਸੀ ਜਦੋਂ ਸਾਡੇ ਵੱਡ ਵਡੇਰੇ ਸ਼ਹਿਰ 'ਤੇ ਡਿਪੈਂਡ ਨਹੀਂ ਸੀ ਹੁੰਦੇ, ਸ਼ਹਿਰ ਪਿੰਡਾਂ 'ਤੇ ਡਿਪੈਂਡ ਹੁੰਦੇ ਸੀ, ਕਿਉਂਕਿ ਪਿੰਡਾਂ ਦੇ ਵਿੱਚੋਂ ਇੱਕ ਨੂਣ ਤੋਂ ਬਿਨਾਂ ਹਰ ਇੱਕ ਚੀਜ਼ ਜਿਹੜੀ ਅਸੀਂ ਉਹ ਪੈਦਾ ਕਰਦੇ ਸੀ। ਹਰ ਘਰ ਦੇ ਵਿੱਚ ਕੋਈ ਘਰੇਲੂ ਬਗੀਚੀ ਦਾ ਹੁੰਦਾ ਸੀ, ਜੋ ਅਸੀਂ ਸੁਬਾਹ ਸ਼ਾਮ ਸਬਜ਼ੀ ਬਣਾਉਣੀ ਹੈ ਅਤੇ ਸਾਡੇ ਨਿੱਕੇ ਨਿੱਕੇ ਬੱਚਿਆਂ ਨੂੰ ਪਤਾ ਲੱਗਦਾ ਹੁੰਦਾ ਸੀਗਾ ਵੀ ਧਨੀਆ ਕੀ ਹੈ ਅਤੇ ਗਾਜਰ ਦੇ ਪੱਤੇ ਕੀ ਹੈ। ਕਿਉਂਕਿ ਹੁਣ ਅਸੀਂ ਮਤਲਬ ਜਿਹੜੀ ਪੈਦਾਵਾਰ ਹੈ ਕਮਰਸ਼ੀਅਲ ਕਰਨ ਲੱਗ ਗਏ ਹਾਂ, ਅਸੀਂ ਜਿਹੜੀਆਂ ਛੋਟੀਆਂ ਛੋਟੀਆਂ ਅਸੀਂ ਫਸਲਾਂ ਜਿਹੜੀਆਂ ਉਹ ਛੱਡ ਚੁੱਕੇ ਹਾਂ। ਸੋ ਇਸ ਲਈ ਹੁਣ ਜਿਹੜੇ ਆਮ ਲੋਕ ਹੈ ਇਸ ਵੱਲ ਪਰਿਵਰਤਨ ਹੋਏ ਹੈ ਕਿ ਸਾਡੀ ਜਿਹੜੀ ਕੁਦਰਤੀ ਖੇਤੀ ਹੀ ਸਾਨੂੰ ਮਨੁੱਖ ਨੂੰ ਜਿਹੜੀ ਬਚਾ ਸਕਦੀ ਹੈ। ਕੁਦਰਤੀ ਖੇਤੀ ਦੇ ਵਿੱਚ ਹੀ ਸਾਰੇ ਉਹ ਖੁਰਾਕੀ ਤੱਤ ਮੌਜੂਦ ਹੈ ਜੋ ਸਾਡੇ ਸਰੀਰ ਨੂੰ ਚਾਹੀਦੇ ਹਨ। ਸੋ ਮੈਂ ਇਸ ਗੱਲ 'ਤੇ ਅਪੀਲ ਕਰਦਾ ਕਿਸਾਨ ਵੀਰਾਂ ਨੂੰ ਕਿ ਆਓ ਆਪਾਂ ਸਾਰੇ ਇਸ ਰਲ ਕੇ ਜਿਹੜੀਆਂ ਸਾਡੀਆਂ ਨਿੱਤ ਅਸੀਂ ਘਰਾਂ ਦੇ ਵਿੱਚ ਰਸੋਈ ਦੇ ਵਿੱਚ ਚੀਜ਼ਾਂ ਸਾਡੇ ਜਿਹੜੀਆਂ ਬਣਦੀਆਂ ਉਹ ਅਸੀਂ ਆਪਦੇ ਖੇਤਾਂ ਦੇ ਵਿੱਚੋਂ ਉਹ ਪੈਦਾ ਕਰੀਏ, ਚਾਹੇ ਉਹ ਸਬਜ਼ੀਆਂ ਦੇ ਰੂਪ 'ਚ ਹੈ, ਚਾਹੇ ਉਹ ਦਾਲਾਂ ਦੇ ਰੂਪ 'ਚ ਹੈ, ਚਾਹੇ ਸਰ੍ਹੋਂ ਦਾ ਤੇਲ ਹੈ, ਚਾਹੇ ਸਾਡੇ ਅੱਜ ਕੱਲ੍ਹ ਗੰਨੇ ਕਮਾਦ ਵੀ ਹੁਣ ਜ਼ਿਮੀਂਦਾਰ ਥੋੜ੍ਹਾ ਥੋੜ੍ਹਾ ਇੱਥੇ ਲਾਉਣ ਲੱਗ ਗਏ ਆ। ਸੋ ਇਹ ਜਿਹੜੀਆਂ ਚੀਜ਼ਾਂ ਜਦੋਂ ਅਸੀਂ ਇਹ ਪੈਦਾ ਕਰਾਂਗੇ, ਸਾਡਾ ਜਿਹੜੇ ਕੁਦਰਤੀ ਸਰੋਤ ਹੈ ਉਹਦੇ ਵਿੱਚ ਵੀ ਕਾਫੀ ਸੁਧਾਰ ਆਏਗਾ। ਸਾਡਾ ਕੁਦਰਤੀ ਜਿਹੜਾ ਪੌਣ ਪਾਣੀ ਹੈ, ਸਾਡਾ ਥੱਲੇ ਵਾਲਾ ਪਾਣੀ ਹੈ, ਉਹ ਵੀ ਮਾਹਰ ਕਹਿੰਦੇ ਆ ਵੀ ਆਉਣ ਵਾਲੇ 15 ਸਾਲਾਂ ਤੱਕ ਸਾਡਾ ਜਿਹੜਾ ਪਾਣੀ ਹੈ ਵਰਤੋਂਯੋਗ ਹੈਗਾ। ਉਸ ਤੋਂ ਬਾਅਦ ਜਿਹੜਾ ਪਾਣੀ ਥੱਲਿਓਂ ਕੱਢਣਾ ਬੜਾ ਮੁਸ਼ਕਲ ਹੋ ਜਾਏਗਾ। ਸਾਨੂੰ ਇਹੋ ਜਿਹੀਆਂ ਜਿਹੜੀਆਂ ਚੁਣੌਤੀਆਂ ਮਾਹਰ ਦੱਸ ਰਹੇ ਆ, ਸਾਨੂੰ ਅੱਜ ਤੋਂ ਉਹਨਾਂ 'ਤੇ ਅਮਲ ਕਰਨਾ ਚਾਹੀਦਾ ਤਾਂ ਕਿ ਅਸੀਂ ਜਿਹੜੇ ਭਵਿੱਖ ਦੇ ਵਿੱਚ ਆਉਣ ਵਾਲੀ ਸਾਡੀ ਜਿਹੜੀ ਪੀੜ੍ਹੀ ਹੈ ਉਹਨੂੰ ਅਸੀਂ ਜੋ ਸਾਨੂੰ ਬਜ਼ੁਰਗ ਸਾਨੂੰ ਛੱਡ ਕੇ ਗਏ ਸੀ ਕੁਦਰਤੀ ਵਾਤਾਵਰਨ, ਅਸੀਂ ਉਹਨਾਂ ਨੂੰ ਦੇ ਸਕੀਏ। ਕਿਉਂਕਿ ਸਾਡੀ ਜੇ ਸਿਹਤ ਹੈ ਤਾਂ ਸਾਡਾ ਸਾਰਾ ਸਭ ਕੁਛ ਹੈਗਾ, ਅਤੇ ਜੇ ਸਾਡੀ ਸਿਹਤ ਹੀ ਹੈ ਨਹੀਂ ਤਾਂ ਸਾਡਾ ਸਭ ਕੁਛ ਬਰਬਾਦ ਹੋ ਜਾਣਾ। ਇਸ ਲਈ ਸਾਡੀ ਜਿਹੜੀ ਸਿਹਤ ਬਣਾਉਣ ਵਾਸਤੇ ਸਾਨੂੰ ਕੁਦਰਤੀ ਜਿਹੜੇ ਸਰੋਤ ਹੈ, ਕੁਦਰਤੀ ਸਾਧਨ ਹੈ, ਸਾਨੂੰ ਉਹੀ ਸਾਨੂੰ ਅੱਜ ਸਾਡੇ ਸਹਾਈ ਹੋ ਸਕਦੇ ਆ ਕਿ ਸਾਨੂੰ ਦਾਲਾਂ ਦੇ ਰੂਪ ਦੇ ਵਿੱਚ ਵੀ ਸਾਨੂੰ ਥੋੜ੍ਹਾ ਥੋੜ੍ਹਾ ਲਾਉਣਾ ਚਾਹੀਦਾ। ਸਾਨੂੰ ਜਿਵੇਂ ਹਲਦੀ ਹੈ, ਮਿਰਚ ਮਸਾਲੇ ਹੈ, ਇਹ ਥੋੜ੍ਹਾ ਥੋੜ੍ਹਾ ਲਾ ਕੇ ਸਾਨੂੰ ਘਰਾਂ ਦੇ ਵਿੱਚ ਹੀ ਸਾਨੂੰ ਇਹਦੀ ਫੂਡ ਪ੍ਰੋਸੈਸਿੰਗ ਕਰਨੀ ਚਾਹੀਦੀ ਹੈ, ਤਾਂ ਕਿ ਅਸੀਂ ਜਿਹੜੀ ਬਾਜ਼ਾਰ ਦੇ ਵਿੱਚੋਂ ਅੱਜ ਲੈ ਰਹੇ ਹਾਂ, ਬਾਜ਼ਾਰ ਦੇ ਵਿੱਚੋਂ ਅਸੀਂ ਨਾ ਖਾਣਯੋਗ ਪਦਾਰਥ ਖਰੀਦ ਰਹੇ ਹਾਂ, ਉਹਦੇ ਵਿੱਚ ਕਈ ਤਰ੍ਹਾਂ ਦੀ ਮਿਲਾਵਟ ਹੋ ਰਹੀ ਹੈ। ਉਹ ਮਿਲਾਵਟ ਵਾਲਾ ਭੋਜਨ ਪਦਾਰਥ ਸਾਡਾ ਜਿਹੜਾ ਖਾਧਾ, ਸਾਨੂੰ ਅਨੇਕਾਂ ਕਿਸਮ ਦੀਆਂ ਜਿਹੜੀਆਂ ਬਿਮਾਰੀਆਂ ਨੇ ਸਾਨੂੰ ਉਹ ਘੇਰ ਲਿਆ। ਕਿਉਂ? ਉਹਦੇ ਵਿੱਚ ਜਿਹੜੀ ਹੈ ਗੈਰ ਜ਼ਰੂਰੀ ਤੱਤ ਹੈ ਜਿਹੜੇ ਸਾਡੇ ਸਰੀਰ ਨੂੰ ਚਾਹੀਦੇ ਹੁੰਦੇ, ਉਹਦੇ ਵਿੱਚ ਮੁਨਾਫੇਖੋਰੀ ਵਾਲੇ ਸਾਥੋਂ ਪੈਸਾ ਵੱਧ ਬਣਾਉਣ ਦੀ ਖਾਤਰ ਉਹ ਮਿਲਾਵਟ ਵਾਲੀਆਂ ਚੀਜ਼ਾਂ ਸਾਨੂੰ ਖਵਾ ਰਹੇ ਆ। ਅੱਜ ਕਿਸਾਨ ਇਕੱਠੇ ਹੋ ਕੇ, ਪਰਿਵਾਰ ਇਕੱਠੇ ਹੋ ਕੇ ਇਸ ਦਿਸ਼ਾ ਵੱਲ ਵੱਧ ਰਹੇ ਆ, ਕਿਉਂਕਿ ਇਹ ਜਿਹੜੀ ਬਾਜ਼ਾਰ ਦੇ ਵਿੱਚ ਅਸੀਂ ਚੀਜ਼ ਲੈਂਦੇ ਹਾਂ ਉਹਦੇ ਵਿੱਚ ਪਹਿਲਾਂ ਜਿਵੇਂ ਦੱਸਿਆ ਵੀ ਮਿਲਾਵਟੀ ਚੀਜ਼ਾਂ, ਅਤੇ ਜੇਕਰ ਅਸੀਂ ਇਹ ਚੀਜ਼ਾਂ ਇੱਕ ਕਿਸਾਨ ਪਿੰਡ 'ਚ ਪੈਦਾ ਕਰਦਾ, ਉਹਨੂੰ ਅਸੀਂ ਉਤਸ਼ਾਹਿਤ ਕਰੀਏ, ਉਹ ਤੋਂ ਅਸੀਂ ਪਿੰਡ ਦੇ ਵਿੱਚੋਂ ਅਸੀਂ ਖਰੀਦੀਏ ਜਾਂ ਗਰੁੱਪ ਬਣਾ ਕੇ ਜਿਹੜੀਆਂ ਸਬਜ਼ੀਆਂ, ਦਾਲਾਂ ਇਹ ਪੈਦਾ ਕਰੀਏ, ਇਹਦੀ ਪ੍ਰੋਸੈਸ ਕਰਕੇ ਅਸੀਂ ਇਹਦੀ ਖੁਦ ਆਪ ਹੀ ਇਹਦੀ ਮਾਰਕੀਟਿੰਗ ਕਰੀਏ, ਤਾਂ ਕਿ ਸਾਡੇ ਜਿਹੜੇ ਲੋਕ ਹੈ ਇਹ ਤੋਂ ਖਾਣ, ਉਹ ਸਵਸਥ ਹੋ ਸਕਣ। ਇਸ ਤੋਂ ਬਿਨਾਂ ਅਸੀਂ ਜਦੋਂ ਕੁਦਰਤੀ ਖੇਤੀ ਦੀ ਜਾਂ ਜੈਵਿਕ ਖੇਤੀ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਅਸੀਂ ਕਿਸੇ ਕਿਸਮ ਦੀ ਨਦੀਨਨਾਸ਼ਕ ਜਾਂ ਅਸੀਂ ਕੈਮੀਕਲ ਜ਼ਹਿਰਾਂ ਜਿਹੜੀ ਉਹ ਵਰਤਣ ਦੀ ਸਾਨੂੰ ਇਜਾਜ਼ਤ ਨਹੀਂ ਹੁੰਦੀ ਜਾਂ ਜ਼ਰੂਰਤ ਨਹੀਂ ਹੁੰਦੀ। ਅੱਜ ਇਸ ਗੱਲ ਦੀ ਲੋੜ ਹੈ ਕਿ ਸਾਨੂੰ ਇਹਦੇ ਵਿੱਚ ਕੁਦਰਤੀ ਖੇਤੀ ਵਿੱਚ ਹੱਥੀਂ ਕਿਰਤ ਕਰਨ ਦੀ ਜ਼ਰੂਰਤ ਵੱਧ ਪੈਂਦੀ ਹੈ, ਕਿਉਂਕਿ ਅੱਜ ਸਾਡੇ ਭਾਵੇਂ ਪਰਿਵਾਰ ਅਸੀਂ ਛੋਟੇ ਛੋਟੇ ਹੋ ਗਏ ਆ, ਜ਼ਮੀਨ ਦੇ ਟੁਕੜੇ ਵੀ ਸਾਡੇ ਕੋਲ ਛੋਟੇ ਆ। ਸਾਨੂੰ ਅੱਜ ਜਿਹੜੀ ਇਸ ਲੋੜ ਹੈ ਵੀ ਸਾਨੂੰ ਜਿਹੜੀ ਕਮਰਸ਼ੀਅਲ ਖੇਤੀ ਨੂੰ ਛੱਡ ਕੇ ਸਾਨੂੰ ਜਿਹੜੀ ਹੈ ਹੱਥੀਂ ਕਿਰਤ ਵਾਲੀ ਸਾਨੂੰ ਆਉਣਾ ਪਏਗਾ, ਕਿਉਂਕਿ ਜਿਵੇਂ ਸਾਡੇ ਕੋਲ ਕਿੱਲਾ 2 ਕਿੱਲੇ ਜ਼ਮੀਨ ਖੇਤੀ ਹੈ, ਉਹਦੇ ਵਿੱਚ ਇੱਕ ਸਮੁੱਚਾ ਪਰਿਵਾਰ ਜਿਹੜਾ ਇੱਕ ਟੀਮ ਦੀ ਤੌਰ 'ਤੇ ਜੇ ਕੰਮ ਕਰੂਗਾ ਅਤੇ ਉਹਦੇ ਵਿੱਚ ਕੀ ਹੈ ਵੀ ਸਾਨੂੰ ਜਿਹੜੀ ਇਹ ਆਮਦਨ ਵੀ ਵਧੂਗੀ, ਉਹਦੇ ਵਿੱਚ ਸਾਡੇ ਖੇਤੀ ਖਰਚੇ ਵੀ ਘਟਣਗੇ ਅਤੇ ਸਾਨੂੰ ਜਿਹੜੀਆਂ ਘਰੇਲੂ ਲੋੜਾਂ ਉਹ ਵੀ ਪੂਰੀਆਂ ਹੋਣਗੀਆਂ। ਕਿਉਂਕਿ ਜਦੋਂ ਅਸੀਂ ਜ਼ਮੀਨ ਦੀ ਵਹਾਈ ਕਰਦੇ ਹਾਂ, ਉਹਦੇ ਨਾਲ ਉਹਦੇ ਵਿੱਚ ਜਿੰਨਾ ਨਦੀਨ ਹੁੰਦਾ, ਉਹਨੂੰ ਅਸੀਂ ਕੁਦਰਤੀ ਤੌਰ 'ਤੇ ਬਾਹਰ ਕੱਢ ਕੇ ਉਹਨੂੰ ਅਸੀਂ ਉੱਥੋਂ ਸਫਾਈ ਕਰ ਦਿੰਦੇ ਹਾਂ। ਉਸ ਤੋਂ ਬਾਅਦ ਉਹਦੀ ਜਿਹੜੀ ਬੈੱਡ ਬਣਾਉਣੇ ਆ ਜਾਂ ਉਹਦੀਆਂ ਅਸੀਂ ਵੱਟਾਂ ਪਾਉਣੀਆਂ ਜਿਹਦੇ ਵਿੱਚ ਅਸੀਂ ਸਬਜ਼ੀ ਲਾਉਣੀ ਹੈ, ਅਤੇ ਉਹਦੇ ਉੱਪਰ ਹੀ ਫਿਰ ਅਸੀਂ ਕੀ ਕਰਦੇ ਹਾਂ ਵੀ ਜਿਹੜੀ ਪਰਾਲੀ ਹੈ, ਝੋਨੇ ਦੀ ਪਰਾਲੀ ਹੈ, ਉਹ ਨਦੀਨ ਉੱਗਦੇ ਨਹੀਂ, ਉਹਦੇ ਵਿੱਚ ਅਸੀਂ ਮਲਚਿੰਗ ਕਰ ਦਿੰਦੇ ਹਾਂ। ਜੇਕਰ ਇਹ ਅਸੀਂ ਤਕਨੀਕ ਅਪਣਾ ਲਈਏ, ਸਾਡੇ ਕੁਦਰਤੀ ਤੌਰ 'ਤੇ ਵੀ ਜਿਹੜੀ ਪਾਣੀ ਦੀ ਖਪਤ ਵੀ ਘੱਟ ਹੋਏਗੀ, ਥੱਲੇ ਜ਼ਮੀਨ ਦੇ ਵਿੱਚ ਨਮੀ ਜ਼ਿਆਦਾ ਹੋਊਗੀ। ਜਿਹੜੀ ਵੱਟਾਂ 'ਤੇ ਜਾਂ ਬੈੱਡਾਂ 'ਤੇ ਅਸੀਂ ਕੋਈ ਸਬਜ਼ੀ ਲਾਵਾਂਗੇ, ਉਹਦੇ ਵਿੱਚ ਜਿਹੜੀ ਸਾਡੀ ਸਬਜ਼ੀ ਹੈ ਉਹ ਜਲਦੀ ਤਿਆਰ ਹੋਊਗੀ। ਉਹਨੂੰ ਮਤਲਬ ਜਿਹੜੀ ਹੈ ਖੁਸ਼ਕੀ ਜਾਂ ਉਹਨੂੰ ਜਿਹੜੀ ਹੈ ਤਾਪਮਾਨ ਵਧਣ ਦੇ ਨਾਲ ਉਹ 'ਤੇ ਕੋਈ ਅਸਰ ਨਹੀਂ ਪੈਣਾ। ਇਸ ਲਈ ਜਿਹੜੀ ਮਲਚਿੰਗ ਹੈ ਇਹ ਸਾਡੀ ਇਹ ਸਬਜ਼ੀਆਂ ਵਾਸਤੇ ਤਾਂ ਬੜੀ ਅਤੀ ਅਤੀ ਜ਼ਰੂਰੀ ਹੈ, ਤਾਂ ਕਿ ਇਹਦੇ ਦੇ ਨਾਲ ਉਹ ਜਿਹੜੀ ਮਲਚਿੰਗ ਕੀਤੀ ਸਾਡੇ ਉੱਤੇ ਪਰਾਲੀ ਪਈ ਹੈ, ਅਖੀਰ ਦੇ ਵਿੱਚ ਉਹ ਖਾਦ ਬਣ ਕੇ ਫਾਰਮ ਯਾਰਡ ਮਨਿਓਰ ਦਾ ਉਹ ਕੰਮ ਕਰਦੀ ਹੈ। ਸੋ ਸਾਨੂੰ ਇਸ ਜਿਹੜੀ ਵਿਧੀ ਹੈ ਇਹ ਜ਼ਰੂਰ ਸਾਨੂੰ ਅਪਣਾਉਣ ਦੀ ਲੋੜ ਹੈ।
ਮੇਰਾ ਨਾਮ ਮਨੀਸ਼ਾ ਠਾਕੁਰ ਹੈਗਾ। ਮੈਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਸਕੂਲ ਆਫ ਆਰਗੈਨਿਕ ਫਾਰਮਿੰਗ ਵਿੱਚ ਪਿਛਲੇ 5 ਸਾਲਾਂ ਤੋਂ ਐਜ਼ ਏ ਸਬਜ਼ੀ ਵਿਗਿਆਨੀ ਕੰਮ ਕਰ ਰਹੀ ਹਾਂ ਅਤੇ ਅੱਜ ਮੈਂ ਤੁਹਾਡੇ ਨਾਲ ਗੱਲ ਕਰੂੰਗੀ ਕਿ ਜੈਵਿਕ ਖੇਤੀ ਕੀ ਹੁੰਦੀ ਹੈ। ਜੈਵਿਕ ਖੇਤੀ ਦੇ ਵਿੱਚ ਆਪਾਂ ਕਿਸੇ ਵੀ ਰਸਾਇਣਾਂ ਦੀ ਜਿਹੜੀ ਹੈ ਉਹ ਵਰਤੋਂ ਨਹੀਂ ਕਰਨੀ ਹੈ। ਇਸ ਤੋਂ ਇਲਾਵਾ ਜ਼ਮੀਨ ਦੀ ਉਪਜਾਊ ਸ਼ਕਤੀ ਨੂੰ ਵਧਾਉਣ ਲਈ ਆਪਾਂ ਅਲੱਗ-ਅਲੱਗ ਕਾਸ਼ਤਕਾਰੀ ਢੰਗ, ਜਿਵੇਂ ਕਿ ਫਸਲੀ ਚੱਕਰ ਹੋ ਗਏ, ਫਸਲਾਂ ਦੀ ਰਹਿੰਦ ਖੂੰਹਦ ਹੋ ਗਈ, ਜੈਵਿਕ ਖਾਦਾਂ ਦੀ ਵਰਤੋਂ, ਜਿਵੇਂ ਸੜੀ ਗਲੀ ਰੂੜੀ ਦੀ ਖਾਦ ਦੀ ਵਰਤੋਂ ਹੈ, ਹਰੀ ਖਾਦ ਹੈ, ਉੱਦਾਂ ਦੀ ਉਹਨਾਂ ਦੀ ਵਰਤੋਂ ਕਰਨੀ ਹੈ। ਅਤੇ ਕੀੜਿਆਂ ਅਤੇ ਬਿਮਾਰੀਆਂ ਦੀ ਰੋਕਥਾਮ ਲਈ ਆਪਾਂ ਨੂੰ ਜਿਵੇਂ ਕਿ ਬਾਇਓ ਉੱਲੀਨਾਸ਼ਕ ਹੋ ਗਏ, ਬਾਇਓ ਕੀਟਨਾਸ਼ਕ ਹੋ ਗਏ, ਉਹਨਾਂ 'ਤੇ ਨਿਰਭਰ ਰਹਿਣਾ ਪੈਂਦਾ ਹੈ। ਜੈਵਿਕ ਖੇਤੀ ਦੇ ਵਿੱਚ ਆਪਾਂ ਇਹੀ ਕਿਸਾਨ ਵੀਰਾਂ ਨੂੰ ਆਹੀ ਸਲਾਹ ਦਿੰਦੇ ਹਾਂ ਕਿ ਜੇ ਤੁਸੀਂ ਜੈਵਿਕ ਖੇਤੀ ਨਹੀਂ ਕਰ ਰਹੇ ਜਾਂ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਛੋਟੇ ਛੋਟੇ ਪੱਧਰ ਤੋਂ ਸ਼ੁਰੂ ਕਰੋ, ਜਿਵੇਂ ਕਿ ਘਰੇਲੂ ਬਗੀਚੀ ਹੋ ਗਈ ਜਾਂ ਫਿਰ ਜਿਵੇਂ ਅੱਧਾ ਕਿੱਲਾ ਹੈ, ਉਹ ਤੁਸੀਂ ਲਾ ਸਕਦੇ ਹੋ। ਅਤੇ ਘਰੇਲੂ ਬਗੀਚੀ ਦੇ ਲਈ ਤੁਸੀਂ ਯੂਨੀਵਰਸਿਟੀ ਵੱਲੋਂ 6 ਬਾਈ 6 ਮੀਟਰ ਦਾ ਜਿਹੜਾ ਉਹ ਮਾਡਲ ਦਿੱਤਾ ਗਿਆ ਹੈ, ਉਹ ਜਿਹੜਾ ਮਾਡਲ ਹੈ ਉਹਦੇ ਵਿੱਚ ਤੁਸੀਂ ਜਿਹੜੀਆਂ ਮਾਡਲ ਦੀਆਂ ਸਬਜ਼ੀਆਂ ਹੈਗੀਆਂ ਉਹ 27 ਸਬਜ਼ੀਆਂ ਤੁਸੀਂ ਲਾ ਸਕਦੇ ਹੋ। ਉਹਦੇ ਨਾਲ ਕੀ ਹੁੰਦਾ ਕਿ ਤੁਹਾਨੂੰ ਸਾਲ ਦੇ ਵਿੱਚ 300 ਕਿਲੋ ਸਬਜ਼ੀ ਮਿਲ ਜਾਂਦੀ ਹੈ। ਅਤੇ ਜਿਵੇਂ Indian Council of Medical Research ਜਾਂ ਅਲੱਗ-ਅਲੱਗ ਜਿਹੜੀਆਂ ਫੂਡ ਸੰਸਥਾਵਾਂ ਹੈਗੀਆਂ, ਉਹ ਕਹਿੰਦੀਆਂ ਨੇ ਕਿ ਹਰੇਕ ਜਿਹੜਾ ਬੰਦਾ ਹੈ ਉਹਨੂੰ 400 ਗ੍ਰਾਮ ਸਬਜ਼ੀ ਜਿਹੜੀ ਆ ਉਹ ਰੋਜ਼ ਖਾਣੀ ਚਾਹੀਦੀ ਹੈ। ਅਤੇ ਜੇ ਆਪਾਂ ਆਪਣੇ ਘਰ ਜੋਗੀ ਜਿਹੜੀ ਸਬਜ਼ੀ ਹੈ ਉਹ ਆਪਾਂ ਆਪਣੇ ਘਰ ਦੇ ਅੱਗੇ ਲਾ ਲਈਏ ਜਾਂ ਘਰ ਦੇ ਪਿੱਛੇ ਲਾ ਲਈਏ, ਤਾਂ ਉਹ ਜਿਹੜੀ ਸਬਜ਼ੀ ਹੈ ਉਹ ਸਾਡੀ ਜਿਹੜੀ ਰਿਕੁਆਇਰਮੈਂਟ ਹੈ 400 ਗ੍ਰਾਮ ਪ੍ਰਤੀ ਦਿਨ ਦੀ, ਉਹ ਆਪਾਂ ਪੂਰੀ ਕਰ ਸਕਦੇ ਹਾਂ। ਬਾਕੀ ਤੁਹਾਨੂੰ ਪਤਾ ਹੀ ਹੈ, ਜਿਵੇਂ ਅੱਜ ਕੱਲ੍ਹ ਮੰਡੀ ਦੇ ਤੁਸੀਂ ਜਦੋਂ ਸਬਜ਼ੀ ਖਰੀਦਣ ਜਾਂਦੇ ਹੋ ਤਾਂ ਕੋਈ ਵੀ ਸਬਜ਼ੀ ਸ਼ਹਿਰਾਂ ਦੇ ਵਿੱਚ 40 ਜਾਂ 50 ਰੁਪਏ ਤੋਂ ਘੱਟ ਨਹੀਂ ਮਿਲਦੀ ਹੈ, ਅਤੇ ਉਹਦਾ ਜਿਹੜਾ ਬੋਝ ਹੈ ਉਹ ਵੀ ਸਾਡੀ ਫੈਮਿਲੀ 'ਤੇ ਆਉਂਦਾ ਹੈ। ਅਤੇ ਜੇ ਆਪਾਂ ਆਪਣੇ ਆਪ ਘਰ ਆਪਣੇ ਖਾਣ ਲਈ ਘਰ ਹੀ ਸਬਜ਼ੀਆਂ ਲਾ ਲਈਆਂ। ਇੱਕ ਤਾਂ ਸਾਡੀ ਸਿਹਤ ਚੰਗੀ ਰਹੇਗੀ, ਆਪਾਂ ਜਿਵੇਂ ਥੋੜ੍ਹਾ ਬਹੁਤ ਕੰਮ ਕਰ ਲਾਂਗੇ। ਜਿਹੜੇ ਸਾਡੇ ਬਜ਼ੁਰਗ ਹੈਗੇ ਜਾਂ ਫਿਰ ਘਰ ਦੇ ਬੱਚੇ ਹੈਗੇ, ਉਹ ਕਿਚਨ ਗਾਰਡਨ ਦੇ ਵਿੱਚ ਹੈਲਪ ਕਰਦੇ। ਇੱਕ ਤਾਂ ਜਿਹੜੇ ਛੋਟੇ ਬੱਚੇ ਉਹਨਾਂ ਨੂੰ ਪਹਿਚਾਣ ਲੈਂਦੇ ਕਿ ਕਿਹੜੀਆਂ ਸਬਜ਼ੀਆਂ ਨੇ, ਇਹਨਾਂ ਦੇ ਕੀ ਫਾਇਦੇ ਹੈਗੇ। ਇੱਦਾਂ ਕਰਕੇ ਜਿਹੜੀ ਹੈ ਉਹ ਜੈਵਿਕ ਖੇਤੀ ਹੈ, ਉਹ ਕਿਸਾਨ ਵੀਰੋ ਘਰੇਲੂ ਬਗੀਚੀ ਤੋਂ ਸ਼ੁਰੂ ਕਰੋ। ਇਸ ਤੋਂ ਇਲਾਵਾ ਤੁਸੀਂ ਇਹਨੂੰ ਵੱਡੇ ਪੱਧਰ 'ਤੇ ਵੀ ਲੈ ਜਾ ਸਕਦੇ ਹੋ। ਜੈਵਿਕ ਖੇਤੀ ਦੇ ਵਿੱਚ ਇੱਦਾਂ ਕਿਹਾ ਜਾਂਦਾ ਹੈ ਕਿ ਜਿਹੜੀ ਫਸਲੀ ਚੱਕਰ ਹੈ, ਉਹ ਜੈਵਿਕ ਖੇਤੀ ਦਾ ਰੀੜ੍ਹ ਦੀ ਹੱਡੀ ਹੈ ਅਤੇ ਆਪਾਂ ਯੂਨੀਵਰਸਿਟੀ ਵੱਲੋਂ ਵੀ ਅਲੱਗ-ਅਲੱਗ ਜਿਹੜੀ ਫਸਲੀ ਚੱਕਰਾਂ ਦੀ ਸਿਫਾਰਿਸ਼ ਕੀਤੀ ਗਈ ਹੈ।
ਹੋਰ ਤਾਂ ਬਸ ਇਹ ਸਬਜ਼ੀਆਂ ਆਪਣੀਆਂ ਸਾਰੀਆਂ ਹੈਗੀਆਂ ਨੇ, ਗੰਨਾ, ਗੁੜ, ਲਸਣ, ਦੇਸੀ ਫਾਰਮੀ ਲਸਣ, ਲਾਲ ਲਸਣ, ਚਿੱਟਾ ਲਸਣ, ਇਹ ਵੀ ਸਾਰੇ ਆਪਣੇ ਉੱਥੇ ਪਿੱਛੇ ਧਰਮਕੋਟ ਉੱਥੇ ਆਪਣੇ ਸਾਰੀ ਚੀਜ਼ ਲੱਗੀ ਹੋਈ ਹੈ। ਆਲੂ ਤੋਂ ਲੈ ਕੇ ਜੋ ਵੀ ਚੀਜ਼ ਹੈ, ਗੰਨਾ ਗੁੰਨਾ ਸਾਰੀ ਚੀਜ਼ ਹੈ, ਗੋਭੀ ਹੈ, ਸਾਰੀ ਅਸੀਂ ਸਬਜ਼ੀ ਆਪਦੀ ਸਾਰੀ ਤਿਆਰ। ਹੁਣ ਗਾਂਹ ਵੀ ਸਾਰੀਆਂ 20-25 ਬੀਜ ਨੇ ਸਾਰੇ ਲਾਏ ਨੇ। ਅਸੀਂ ਤਾਂ ਲਸਣ ਅੱਸੂ ਦੇ ਵਿੱਚ ਬਿਜਾਈ ਕਰੀਦਾ, ਅੱਸੂ 'ਚ, ਅਤੇ ਗਾਂਹ ਇਹਨੂੰ ਚੇਤ 'ਚ ਪੱਟੀ ਦਾ। ਜਿਹੜਾ ਫਾਰਮੀ ਲਸਣ ਹੈ ਉਹ ਜੇਠ 'ਚ ਪੱਟੀ ਦਾ। ਝਾੜ ਤਾਂ ਇਉਂ ਹੈ, ਇਹ 30 ਕੁਆਂਟਲ ਤੋਂ ਲੈ ਕੇ 40 ਕੁਆਂਟਲ ਦੇ ਵਿੱਚ ਇਕੱਲੇ ਦਾ ਝਾੜ ਨਿਕਲ ਆਉਂਦਾ ਹੈ। ਗੰਨਾ ਵੀ ਅਸੀਂ ਕੱਤੇ 'ਚ ਬੀਜੀਦਾ, ਕੱਤੇ 'ਚ ਗਾਂਹ ਮੰਨ ਲਓ ਫੱਗਣ ਚੇਤ 'ਚ ਇਹਦੇ ਕਟਾਈ ਸ਼ੁਰੂ ਹੋ ਜਾਂਦੀ ਹੈ। ਜੇ ਸਹੀ ਗੰਨੇ ਦੀ 15 ਮਾਰਚ ਤੋਂ ਬਾਅਦ 'ਚ ਉਹ ਗੁੜ ਸਹੀ ਬਣਦਾ, ਜਾਂ 85 ਹੋ ਗਿਆ, 99 ਸੀ, 99, 64, ਇਹ ਸਾਰੀਆਂ ਵੈਰਾਈਟੀਆਂ ਅਸੀਂ ਬੀਜੀ ਦਾ ਰਲਾ ਕੇ ਥੋੜ੍ਹੀ ਥੋੜ੍ਹੀਆਂ, ਅਤੇ ਗੁੜ ਬਹੁਤ ਵਧੀਆ ਬਣਦਾ ਇਹਦਾ। ਇਹ ਗੁੜ ਤਾਂ ਮੰਨ ਲਓ ਉਦੋਂ ਫੱਗਣ ਤੋਂ ਲੈ ਕੇ ਜਦੋਂ ਅਸੀਂ ਕੱਢਦੇ ਹਾਂ, ਉਦੋਂ ਵਿਕਰੀ ਸ਼ੁਰੂ ਹੀ ਹੈ। ਹੁਣ ਗਾਂਹ ਤੱਕ ਹੁਣ ਵਿਕਰੀ ਚੱਲੀ ਜਾਣੀ ਹੈ 3-4 ਮਹੀਨੇ। ਇਹ ਨਦੀਨ ਤਾਂ ਇਹ ਜਦੋਂ ਹੁੰਦਾ, ਅਸੀਂ ਗੋਡੀਆਂ ਇੱਕ ਦੋ ਗੋਡੀਆਂ ਕਰਕੇ ਗੋਡੀ ਨਾਲ ਇਹਦੀ ਨਾਸ਼ ਕਰੀਦਾ, ਹੋਰ ਦਵਾਈਆਂ ਦਵਾਈਆਂ ਤਾਂ ਅਸੀਂ ਕੋਈ ਪਾਈਦਾ ਨਹੀਂ ਅਜੇ। ਮੰਨ ਲਓ ਅਜੇ ਮੁਰਕ ਹੋ ਗਈ, ਹੋਰ ਘਾਹ ਵਿੱਚ ਕਈ ਹੁੰਦੇ ਨੇ, ਇਹ ਅਸੀਂ ਗੋਡੀਆਂ ਨਾਲ ਹੀ ਕਰਦੇ ਹਾਂ ਵੀ ਉਹ ਗੋਡੀਆਂ ਜਿਵੇਂ ਇੱਕ ਦੋ ਜਾਂ ਤਿੰਨ ਗੋਡੀਆਂ ਆਉਂਦੀਆਂ ਨੇ, ਸਪਰੇਅ ਤਾਂ ਅਸੀਂ ਲਿਆਈਦਾ ਨਹੀਂ ਨੇੜੇ। ਸਬਜ਼ੀ ਅਸੀਂ ਆਪ ਖੇਤੀ ਸਾਰਾ ਪਰਿਵਾਰ ਹੀ ਆਪ ਕਰਦੇ ਹਾਂ। ਅਤੇ ਜੇ ਮੰਡੀ ਕਰਨ ਕਰਨਾ, ਅਸੀਂ ਗੋਡੀ ਆਪ ਕਰਕੇ ਆਪ ਹੀ ਅਸੀਂ ਲਿਜਾਂਦੇ ਹਾਂ। ਉਹ ਵੀ ਜਿਵੇਂ ਹੁਣ ਮੇਲਾ ਲੱਗਦਾ, ਮੋਗੇ ਹੋ ਗਿਆ ਕਿਸਾਨ ਮੇਲਾ, ਉੱਥੇ ਵੀ ਅਸੀਂ ਸਪਲਾਈ ਕਰਦੇ ਹਾਂ। ਹੋਰ ਘਰਾਂ 'ਚ ਵੀ ਆਪਣੇ ਲੈ ਜਾਂਦੇ ਨੇ ਸਬਜ਼ੀ। ਤਾਂ ਖੇਤ ਤਿਆਰ ਜਦੋਂ ਕਰਦੇ ਹਾਂ, ਰੋਟਾਵੇਟਰ ਪਹਿਲਾਂ ਹਲ ਵਾਹੀਦਾ, ਮੁੜ ਕੇ ਰੋਟਾਵੇਟਰ ਨਾਲ ਡੂੰਘਾ ਵਾਹ ਕੇ ਫਿਰ 10-15 ਦਿਨ ਉਵੇਂ ਸੁੱਕਾ ਜੋ ਘਾਹ ਵੀ ਹੁੰਦਾ ਸਾਰਾ ਸੁਕਾ ਕੇ ਇਹਨੂੰ ਚੰਗੀ ਤਰ੍ਹਾਂ ਤਿਆਰ ਕਰਕੇ ਸਬਜ਼ੀਆਂ ਅਸੀਂ ਲਾਉਂਦੇ ਹਾਂ। ਅਸੀਂ ਇਹਨਾਂ ਦੋ ਗਊਆਂ ਰੱਖੀਆਂ ਹੋਈਆਂ ਨੇ, ਉਹ ਵੀ ਅਸੀਂ ਪੱਠੇ ਜਿਹੜੇ ਨੇ ਔਰਗੈਨਿਕ ਸਾਰੇ ਉਹਨਾਂ ਨੂੰ ਪਾਈਦਾ। ਜੋ ਵੀ ਉਹਨਾਂ ਦੁੱਧ ਕੋਈ ਘਰੇ ਰੱਖੀਦਾ, ਦੁੱਧ ਵਾਸਤੇ, ਲੱਸੀ ਵਾਸਤੇ, ਕੋਈ ਚਾਹ ਨੂੰ, ਕੋਈ ਡੇਅਰੀ ਪਾਈਦਾ, ਸਾਰਾ ਹੀ ਔਰਗੈਨ ਕਿਉਂ ਅਸੀਂ ਹੋਰ ਪਾਸੇ ਆਪਦੇ ਉਹਨਾਂ ਫਸਲ ਜੇ ਮੰਨ ਲਓ ਪੱਤੇ ਪੁੱਤੇ ਜਾਂ ਫਸਲ ਬੀਜੀ ਹੈ ਜਾਂ ਪੱਠੇ ਬੀਜੇ ਨੇ, ਔਰਗੈਨਿਕ ਹੈ ਉਹ ਵੀ। ਪਸ਼ੂਆਂ ਦੇ ਇਹੀ ਫਾਇਦਾ ਹੈ, ਨਾਲ ਤਾਂ ਗੋਹੇ ਦਾ ਬਾਲਣ ਬਣ ਜਾਂਦਾ, ਨਾਲੇ ਅਗਾਂਹ ਦੁੱਧ ਆਪਣਾ, ਨਾਲੇ ਘਰ ਦਾ ਖਰਚਾ ਸਾਰਾ ਚੱਲੀ ਜਾਂਦਾ ਜਿਹੜਾ ਡੇਅਰੀ ਦੁੱਧ ਪਾਈਦਾ। ਅਸੀਂ ਖੇਤੀ ਦੇ ਵਾਸਤੇ ਨਾ ਛੋਟੇ ਟਰੈਕਟਰ ਰੱਖੇ ਹੋਏ ਨੇ ਜਿਹੜੀ ਖੇਤੀ ਦੇ ਕੰਮ ਕਰਨ ਲਈ। ਕਈਆਂ ਲੋਕਾਂ ਨੇ ਵੱਡੇ ਟਰੈਕਟਰ ਲਏ ਨੇ, ਉਹਨਾਂ ਵੱਡੇ ਪਏ ਕਿਸ਼ਤਾਂ 'ਤੇ ਲੋਨਾਂ 'ਤੇ ਲਏ ਨੇ, ਪਰ ਅਸੀਂ ਛੋਟੇ ਟਰੈਕਟਰ ਨੇ, ਉਹਦੇ ਨਾਲ ਹੀ ਕਮਾਈ 'ਚ ਛੋਟੇ ਟਰੈਕਟਰ ਨਾਲ ਤਾਂ ਖਰਚਾ ਘੱਟ, ਨਾਲੇ ਉਹ ਵਾਹੀ ਵੂਹੀ ਨੂੰ ਚੰਗਾ। ਅਸੀਂ ਸਬਜ਼ੀ ਇੱਕ ਹੋਰ ਦੂਜੀ ਮਿਰਚ ਵੀ, ਲਾਲ ਮਿਰਚ ਵੀ ਲਾਈ ਹੋਈ ਹੈ ਜਿਹੜੀ, ਉਹ ਵੀ 2-3 ਮਹੀਨੇ ਤਿਆਰ ਹੁੰਦੀ ਹੈ। ਉਹ ਵੀ ਅਸੀਂ ਜਦੋਂ ਪੱਕ ਜਾਂਦੀ ਹੈ, ਲਾਲ ਕਰਕੇ ਸੁਕਾ ਕੇ, ਉਹ ਵੀ ਅਸੀਂ ਨਾ ਪਿਆ ਕੇ ਅਤੇ ਪੈਕਟਾਂ 'ਚ ਪਾ ਕੇ ਮੰਡੀਕਰਨ ਉਹ ਵੀ ਕਰਦੇ ਹਾਂ। ਨਾਲ ਹੀ ਮਸਾਲਾ ਧਨੀਆ ਹੋ ਗਈ, ਇਹ ਵੀ ਨਾਲ ਹੀ ਹਲਦੀ ਪੈਕਿੰਗ ਕਰਕੇ ਸਾਰੀ ਇਹ ਮੰਡੀਕਰਨ ਕਰਦੇ ਨੇ। ਸਾਰੀ ਅਸੀਂ ਔਰਗੈਨਿਕ ਖੇਤੀ ਕਰਦੇ ਹਾਂ। ਜਿਹੜੀ ਮਿਰਚ, ਸ਼ਿਮਲਾ ਮਿਰਚ ਹੋ ਗਈ, ਉਹ ਵੀ ਸਾਡੀ ਲਾਈ ਹੋਈ ਹੈ ਅਤੇ ਉਹ ਵੀ ਸਾਡੀ ਇਸ ਤਰ੍ਹਾਂ ਹੀ ਜਿਵੇਂ ਕਿਸਾਨ ਮੇਲਾ ਉੱਥੇ ਅਸੀਂ ਲੈ ਜਾਂਦੇ ਹਾਂ, ਉੱਥੇ ਵਿਕਰੀ ਕਰਾਉਂਦੇ ਹਾਂ।
ਜਿਹੜੀਆਂ ਇਹ ਅਸੀਂ ਕੁਦਰਤੀ ਫਸਲਾਂ ਬੀਜਦੇ ਹਾਂ, ਇਹਦੇ ਵਿੱਚ ਕਈ ਕਿਸਮ ਦੀਆਂ ਇਹ ਕੀੜੇ ਮਕੌੜੇ ਬਿਮਾਰੀਆਂ ਵੀ ਹੋ ਜਾਂਦੀਆਂ, ਅਤੇ ਜਦੋਂ ਅਸੀਂ ਕਿਸੇ ਕੈਮੀਕਲ ਨਹੀਂ ਵਰਤਣਾ, ਖਾਦ ਨਹੀਂ ਪਾਉਣੀ, ਇਹਦੇ ਵਿੱਚ ਸਾਡੇ ਮਿੱਤਰ ਕੀੜੇ ਜਿਹੜੇ ਆ ਕੁਦਰਤੀ ਤੌਰ 'ਤੇ ਤਿਆਰ ਹੋ ਜਾਂਦੇ ਆ। ਕਿਉਂਕਿ ਪੰਜਾਬ ਦੇ ਵਿੱਚ ਜ਼ਹਿਰੀਲੀਆਂ ਸਪਰੇਹਾਂ ਕਰਨ ਦੇ ਨਾਲ ਸਾਡੇ ਜਿਹੜੇ ਮਿੱਤਰ ਪੰਛੀ ਹੈ ਉਹ ਅਲੋਪ ਹੋ ਗਏ ਆ। ਹੁਣ ਅਸੀਂ ਜਿੱਥੇ ਵੇਖਿਆ ਵੀ ਜਿੱਥੇ ਕੁਦਰਤੀ ਖੇਤੀ ਹੋ ਰਹੀ ਹੈ, ਉੱਥੇ ਜਿਹੜੇ ਆ ਲੇਡੀ ਬਰਡ ਬੀਟਲ ਆ, ਚਾਹੇ ਕਿਸੇ ਜਿਹੜੇ ਮਿੱਤਰ ਪੰਛੀ ਆ, ਮਿੱਤਰ ਕੀੜੇ ਆ, ਉਹ ਬਹੁਤ ਵੱਡੀ ਤਾਦਾਦ ਵਿੱਚ ਆ ਜਾਂਦੇ ਆ। ਜਿਵੇਂ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਵੀ ਮੱਕੜੀ ਦਾ ਜਾਲ ਬਹੁਤ ਪਾਇਆ ਹੁੰਦਾ, ਮੱਕੜੀ ਨੇ ਹੀ ਕਰਨਾ ਵੀ ਸਾਡੇ ਜਿਹੜੇ ਦੁਸ਼ਮਣ ਕੀੜੇ ਆ ਉਹ ਉਹਨਾਂ ਨੇ ਉਹਨਾਂ ਨੂੰ ਖਾਣਾ ਹੁੰਦਾ। ਸੋ ਇਸ ਲਈ ਕੁਝ ਸਪਰੇਹਾਂ ਵੀ ਇਹਦੇ ਵਿੱਚ ਹੈਗੀਆਂ, ਜਿਵੇਂ ਆਪਾਂ ਨਿੰਮ ਦਾ, ਪਾਥੀਆਂ ਦਾ ਪਾਣੀ ਹੈ, ਅਤੇ ਇਸ ਤਰ੍ਹਾਂ ਇਹ ਸਾਰਾ ਰਲਾ ਮਿਲਾ ਕੇ ਜਦੋਂ ਕਰਦੇ ਅਤੇ ਜਿਹੜੀਆਂ ਕੀੜੇ ਮਕੌੜੇ ਹੁੰਦੇ ਆ ਉਹ ਜਿਹੜੇ ਕੁਦਰਤੀ ਢੰਗ ਨਾਲ ਤਿਆਰ ਕੀਤੀ ਦਵਾਈ ਉਹਦੇ ਨਾਲ ਖਤਮ ਹੋ ਜਾਂਦੇ ਆ। ਸੋ ਇਹ ਸਾਨੂੰ ਅੱਜ ਹਰ ਇੱਕ ਕਿਸਾਨ ਨੂੰ ਲੋੜ ਹੈ ਕਿ ਅਸੀਂ ਆਪਦੇ ਘਰਾਂ ਦੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਇਸ ਕੁਦਰਤੀ ਖੇਤੀ ਵੱਲ ਸਾਨੂੰ ਜੋ ਆਉਣ ਦੀ ਜ਼ਰੂਰਤ ਹੈ। ਜਿੱਥੋਂ ਤੱਕ ਇਹਦੀ ਆਮ ਕਿਸਾਨਾਂ ਦੀ ਸ਼ਿਕਾਇਤ ਹੁੰਦੀ ਹੈ ਵੀ ਇਹਦੀ ਮਾਰਕੀਟਿੰਗ ਨਹੀਂ ਹੁੰਦੀ। ਹੁਣ ਪੂਰੇ ਪੰਜਾਬ ਦੇ ਵਿੱਚ ਬਹੁਤ ਵੱਡੇ ਵੱਡੇ ਗਰੁੱਪ ਬਣੇ ਹੋਏ ਆ, ਹਰ ਜ਼ਿਲ੍ਹੇ ਦੇ ਵਿੱਚ ਤਕਰੀਬਨ ਇਹਦਾ ਮੰਡੀਕਰਨ ਹੋ ਰਿਹਾ। ਜਿਵੇਂ ਅਸੀਂ ਐਗਜ਼ਾਮਪਲ ਦੇ ਸਕਦੇ ਹਾਂ, ਲੁਧਿਆਣੇ ਵਿੱਚ ਵੀ ਇਹਦਾ ਮੰਡੀਕਰਨ ਆ, ਫਰੀਦਕੋਟ ਵੀ ਹੈ, ਮੋਗੇ ਵੀ ਹੈ। ਇਹਦੇ ਵਿੱਚ ਕੀ ਹੈ ਵੀ ਅਸੀਂ ਕਿਸਾਨ ਵੀਰਾਂ ਨੂੰ ਬੇਨਤੀ ਕਰਾਂਗੇ ਵੀ ਜਿੰਨਾ ਵੀ ਤੁਹਾਡਾ ਕੁਦਰਤੀ ਢੰਗ ਨਾਲ ਅਨਾਜ ਜਾਂ ਤੁਸੀਂ ਦਾਲਾਂ ਜਾਂ ਸਬਜ਼ੀਆਂ ਜਾਂ ਸਰ੍ਹੋਂ ਦਾ ਤੇਲ ਜਾਂ ਗੁੜ ਜੋ ਤੁਸੀਂ ਤਿਆਰ ਕੀਤਾ, ਇਹਨੂੰ ਮਤਲਬ ਤਿਆਰ ਕਰਨ ਤੋਂ ਬਾਅਦ ਇਹਦੀ ਪੈਕਿੰਗ ਕਰੋ। ਪੈਕਿੰਗ ਕਰਕੇ ਤੁਸੀਂ ਆਪਦਾ ਉੱਤੇ ਪੂਰਾ ਐਡਰੈਸ ਲਿਖੋ ਤਾਂ ਕਿ ਤੁਹਾਡਾ ਮੰਡੀਕਰਨ ਵਿੱਚ ਕੋਈ ਸਮੱਸਿਆ ਨਾ ਆਵੇ। ਅੱਜ ਪੰਜਾਬ ਦੇ ਵਿੱਚ ਲੋਕੀ ਲੱਭ ਰਹੇ ਆ ਵੀ ਸਾਨੂੰ ਸ਼ੁੱਧ ਖਾਣਾ ਕਿੱਥੋਂ ਮਿਲੂਗਾ, ਜਿਹੜੇ ਸ਼ੁੱਧ ਪਦਾਰਥ ਉਹ ਕਿੱਥੋਂ ਮਿਲ ਸਕਦੇ ਆ? ਇਹਦੀ ਮਾਰਕੀਟਿੰਗ ਪੰਜਾਬ ਦੇ ਵਿੱਚ ਕੋਈ ਏਡੀ ਸਮੱਸਿਆ ਨਹੀਂ ਹੈ। ਅਸੀਂ ਇਹ ਚੀਜ਼ ਨੂੰ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਜਿੰਨਾ ਵੀ ਤੁਸੀਂ ਔਰਗੈਨਿਕ ਚੀਜ਼ਾਂ ਨੂੰ ਪੈਦਾ ਕਰੋਗੇ, ਉਹ ਪੰਜਾਬ ਦੇ ਵਿੱਚ ਹੀ ਸਾਡੇ ਗਾਹਕ ਬਹੁਤ ਬੈਠੇ ਆ, ਇੱਥੇ ਹੀ ਉਹਦਾ ਮੰਡੀਕਰਨ ਹੋ ਜਾਂਦਾ। ਜਦੋਂ ਅਸੀਂ ਕੈਮੀਕਲ ਖਾਦਾਂ ਨਹੀਂ ਪਾਉਣੀਆਂ, ਕੁਦਰਤੀ ਤੌਰ 'ਤੇ ਅਸੀਂ ਮਤਲਬ ਜਿਹੜੇ ਜੈਵਿਕ ਖੇਤੀ ਕਰਦੇ ਹਾਂ, ਉਹਦਾ ਝਾੜ 'ਤੇ ਬੜਾ ਅਸਰ ਪੈਂਦਾ, ਥੋੜ੍ਹਾ ਨਿਕਲਦਾ ਝਾੜ ਹੈ। ਪਰ ਜਦੋਂ ਅਸੀਂ ਦੇਖਦੇ ਹਾਂ ਕਿ ਇਹਦੀ ਵੈਲਿਊ ਕੀ ਹੈ, ਮਾਰਕੀਟਿੰਗ ਦੇ ਵਿੱਚ ਇਹਦੀ ਸਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਉੱਥੇ ਸਾਨੂੰ ਇਹਦਾ ਭਾਅ ਜਿਹੜਾ ਉਹ ਦੂਸਰੇ ਫਸਲ ਦੇ ਨਾਲੋਂ ਜ਼ਿਆਦਾ ਫਸਲ ਮਿਲਦਾ, ਤਾਂ ਕਿਉਂਕਿ ਸਾਡਾ ਉੱਤੇ ਖਰਚਾ ਨਹੀਂ ਹੁੰਦਾ। ਹੌਲੀ ਹੌਲੀ ਜਦੋਂ ਅਸੀਂ 4-5 ਸਾਲ ਅਸੀਂ ਇਹ ਲਗਾਤਾਰ ਕੁਦਰਤੀ ਖੇਤੀ ਕਰਦੇ ਹਾਂ ਅਤੇ ਸਾਡੀ ਉਹਦੇ ਵਿੱਚ ਜਿਹੜੀ ਫਸਲਾਂ ਦੇ ਜ਼ਮੀਨ ਦੇ ਵਿੱਚ ਉਪਜਾਊ ਸ਼ਕਤੀ ਹੈ ਉਹ ਵਧਣੀ ਸ਼ੁਰੂ ਹੋ ਜਾਂਦੀ ਹੈ ਅਤੇ ਅਖੀਰ 'ਤੇ 4-5 ਸਾਲਾਂ ਬਾਅਦ ਉਹਦੇ ਵਿੱਚ ਕਿਸੇ ਕਿਸਮ ਦਾ ਝਾੜ 'ਤੇ ਕੋਈ ਮਾੜਾ ਅਸਰ ਨਹੀਂ ਪੈਂਦਾ, ਝਾੜ ਉਹਦਾ ਕੈਮੀਕਲ ਖਾਦ ਦੇ ਬਰਾਬਰ ਹੀ ਪੈ ਜਾਂਦਾ। ਪੰਜਾਬ ਦੇ ਵਿੱਚ ਅੱਜ ਅਸੀਂ ਜਦੋਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਬਹੁਤ ਵੱਡਾ ਇੱਕ ਨੈਟਵਰਕ ਹੈ, ਜਿਹੜਾ ਸਾਨੂੰ ਇੱਕ ਥਾਂ ਤੋਂ ਦੂਜੇ ਥਾਂ ਸੰਦੇਸ਼ ਸਾਨੂੰ ਮਿਲਦਾ। ਕੋਈ ਪ੍ਰੋਗਰੈਸਿਵ ਫਾਰਮਰ ਸਾਨੂੰ ਉਹਦੇ ਵਿੱਚ ਬਹੁਤ ਮਿਲ ਜਾਂਦੇ ਆ ਵੀ ਇਹ ਫਾਰਮਰ ਨੇ ਇਸ ਆਪਣੇ ਖੇਤਰ ਦੇ ਵਿੱਚ ਵਧੀਆ ਕੰਮ ਕੀਤਾ, ਅਤੇ ਸਾਨੂੰ ਉਹ ਚੀਜ਼ਾਂ ਨੂੰ ਅਪਣਾਉਣਾ ਚਾਹੀਦਾ। ਸਾਨੂੰ ਗਰੁੱਪਾਂ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ ਸਾਨੂੰ ਕਿਸਾਨਾਂ ਦੇ ਨਾਲ ਇਹ ਜਿਹੜੇ ਪ੍ਰੋਗਰੈਸਿਵ ਫਾਰਮਰ ਹੈ ਉਹਨਾਂ ਨਾਲ ਤਾਲਮੇਲ ਜ਼ਰੂਰ ਰੱਖਣਾ ਚਾਹੀਦਾ। ਯੂਨੀਵਰਸਿਟੀ ਹੈ, ਖੇਤੀਬਾੜੀ ਵਿਭਾਗ ਹੈ ਜਾਂ ਹਾਰਟੀਕਲਚਰ ਡਿਪਾਰਟਮੈਂਟ ਹੈ, ਪ੍ਰੋਗਰੈਸਿਵ ਫਾਰਮਰ ਜਿਹੜੇ ਇੰਡੀਵਿਜੂਅਲ ਤੌਰ 'ਤੇ ਹੈ, ਅੱਜ ਬਹੁਤ ਵੱਡੀ ਪੱਧਰ 'ਤੇ ਉਹ ਕਾਮਯਾਬ ਹੋਏ ਆ, ਕਿਉਂਕਿ ਉਹ ਖੁਦ ਆਪ ਪੈਦਾ ਕਰਦੇ, ਆਪ ਉਹ ਖੁਦ ਮਾਰਕੀਟਿੰਗ ਕਰਦੇ ਆ। ਇਸ ਲਈ ਸਾਨੂੰ ਅੱਜ ਇਹ ਲੋੜ ਆ ਇਕੱਠੇ ਹੋ ਕੇ, ਪਰਿਵਾਰ ਵੀ ਇਕੱਠੇ ਹੋ ਕੇ ਆਪਾਂ ਇਸ ਵਿਧੀ ਨੂੰ ਅਪਣਾ ਸਕਦੇ ਹਾਂ, ਤਾਂ ਕਿ ਜਿਹੜੀ ਸਾਡੀ ਘਰੇਲੂ ਪੈਦਾਵਾਰ ਹੈ ਉਹਦੀ ਮਾਰਕੀਟਿੰਗ ਅਤੇ ਮਾਰਕੀਟਿੰਗ ਤੋਂ ਬਾਅਦ ਜੇਕਰ ਅਸੀਂ ਉਹ ਰੋਡ ਦੇ ਉੱਪਰ ਮੇਨ ਸੜਕਾਂ 'ਤੇ ਬੈਠ ਜਾਈਏ ਅਤੇ ਅਸੀਂ ਉੱਥੇ ਥੋੜ੍ਹੇ ਥੋੜ੍ਹੇ ਆਪਦੇ ਢਾਬੇ ਆ ਜਾਂ ਕੋਈ ਹੋਰ ਇਹੋ ਜਿਹੀ ਚੀਜ਼ਾਂ ਵੀ ਅਸੀਂ ਉੱਥੇ ਲਾ ਕੇ ਚਲਾ ਸਕਦੇ ਹਾਂ, ਤਾਂ ਕਿ ਲੋਕ ਅੱਜ ਲੱਭ ਰਹੇ ਆ ਵੀ ਸਾਨੂੰ ਕਿਤੇ ਸ਼ੁੱਧ ਖਾਣਾ, ਸ਼ੁੱਧ ਪਦਾਰਥ ਕਿੱਥੋਂ ਮਿਲ ਸਕਦਾ। ਕਿਸਾਨ ਵੀਰੋ, ਜੇਕਰ ਅਸੀਂ ਕੁਦਰਤ ਨੂੰ ਬਚਾਉਣਾ ਹੈ, ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਧਰਤੀ ਨੂੰ ਬਚਾਉਣਾ ਹੈ, ਤੇ ਸਾਨੂੰ ਕੈਮੀਕਲ ਜ਼ਹਿਰਾਂ ਤੋਂ ਮੁਕਤ ਹੋ ਕੇ ਕੁਦਰਤੀ ਖੇਤੀ ਵੱਲ ਪ੍ਰੇਰਿਤ ਹੋਣਾ ਪਊਗਾ, ਤਾਂ ਕਿ ਅਸੀਂ ਆਉਣ ਵਾਲਾ ਜਿਹੜਾ ਭਵਿੱਖ ਹੈ ਉਹ ਪਾਣੀ ਅਤੇ ਕੁਦਰਤੀ ਸਾਧਨ ਜਿਹੜੇ ਅਸੀਂ ਉਹਨੂੰ ਸੁਰੱਖਿਅਤ ਬਚਾ ਸਕੀਏ। ਆਉਣ ਵਾਲੀਆਂ ਜਿਹੜੀਆਂ ਸਾਡੀਆਂ ਪੀੜ੍ਹੀਆਂ ਉਹਨਾਂ ਨੂੰ ਅਸੀਂ ਵਧੀਆ ਜਿਹੜਾ ਕੁਦਰਤੀ ਵਾਤਾਵਰਨ ਦੇ ਸਕੀਏ। ਇਸ ਲਈ ਆਓ ਅੱਜ ਸਾਰੇ ਰਲ ਕੇ ਆਪਾਂ ਇਸ ਮਿਸ਼ਨ ਵੱਲ ਅੱਗੇ ਵਧੀਏ।
ਜਿਵੇਂ ਮੈਂ ਘਰੇਲੂ ਬਗੀਚੀ ਜਾਂ ਛੱਤ ਵਾਲੀਆਂ ਸਬਜ਼ੀਆਂ ਦੀ ਗੱਲ ਕਰ ਰਹੀ ਸੀ, ਤਾਂ ਜਿਵੇਂ ਕੋਈ ਤੁਹਾਡੇ ਨੇੜੇ ਕੋਈ ਨਰਸਰੀ ਏਰੀਆ ਹੈਗਾ, ਉੱਥੋਂ ਬਹੁਤ ਹੀ ਸੋਹਣੇ ਸੋਹਣੇ ਜਿਵੇਂ ਬੈੱਡ ਮਿਲ ਜਾਂਦੇ ਨੇ ਛੋਟੇ ਛੋਟੇ, ਉਹ ਲਿਆ ਕੇ ਤੁਸੀਂ ਛੱਤ ਦੇ ਉੱਪਰ ਜਿਵੇਂ ਰੂੜੀ ਦੀ ਖਾਦ ਹੋ ਗਈ ਅਤੇ ਮਿੱਟੀ, ਉਹਨੂੰ 1:1 ਰੇਸ਼ੋ ਦੇ ਵਿੱਚ ਮਿਕਸ ਕਰਕੇ ਛੱਤ ਦੇ ਉੱਤੇ ਪਾ ਦਿਓ। ਇਸ ਤੋਂ ਇਲਾਵਾ ਮੈਂ ਜੇ ਜੈਵਿਕ ਖਾਦਾਂ ਦੀ ਗੱਲ ਆਪਾਂ ਹੋਰ ਕਰੀਏ ਤਾਂ ਜੈਵਿਕ ਖਾਦਾਂ ਦੇ ਵਿੱਚ ਇੱਕ ਤਾਂ ਆਪਾਂ ਸੜੀ ਗਲੀ ਰੂੜੀ ਖਾਦ ਦੀ ਵਰਤੋਂ ਕਰਦੇ ਹਾਂ, ਦੂਜਾ ਆਪਾਂ ਇੱਕ ਗੰਡੋਆ ਖਾਦ ਹੈ ਜਿਹਨੂੰ ਆਪਾਂ ਵਰਮੀ ਕੰਪੋਸਟ ਵੀ ਕਹਿੰਦੇ, ਉਹਦੀ ਵਰਤੋਂ ਕਰ ਸਕਦੇ ਹਾਂ। ਇਸ ਤੋਂ ਇਲਾਵਾ ਇੱਕ ਹਰੀ ਖਾਦ ਹੈ। ਹਰੀ ਖਾਦ ਦੇ ਵਿੱਚ ਜਿਵੇਂ ਸਣ ਹੋ ਗਿਆ, ਢੈਂਚਾ ਹੈ, ਰਵਾਂ ਹੈ, ਉਹ ਆਪਾਂ ਉਹਦੀ ਜਿਹੜੀ ਵਰਤੋਂ ਕਰ ਸਕਦੇ ਹਾਂ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਕੀੜੇ ਮਕੌੜੇ ਜਾਂ ਬਿਮਾਰੀਆਂ ਦੀ, ਕੀੜੇ ਮਕੌੜੇ ਜਿਹੜੇ ਹੈ, ਚਾਹੇ ਆਪਾਂ ਘਰੇਲੂ ਬਗੀਚੀ ਦੇ ਵਿੱਚ ਲਾਈਏ ਜਾਂ ਵੱਡੇ ਪੱਧਰ 'ਤੇ ਲਾਈਏ, ਤਾਂ ਉਹ ਜਿਹੜੀ ਸਮੱਸਿਆ ਹੈ ਉਹ ਆਉਂਦੀ ਆਉਂਦੀ ਹੈ। ਜੇ ਮੈਂ ਗੱਲ ਕਰਾਂ ਤਾਂ ਉਹਦੇ ਵਿੱਚ ਜੇ ਮੰਨ ਲਓ ਇੱਕ ਤਾਂ ਕੁਛ ਕਾਸ਼ਤਕਾਰੀ ਢੰਗ ਹੋ ਗਏ ਕਿ ਆਪਾਂ ਇੱਦਾਂ ਕਰ ਸਕਦੇ ਹਾਂ ਕਿ ਅੰਤਰ ਫਸਲ ਲਾ ਲਈਏ ਸਬਜ਼ੀਆਂ ਦੇ ਵਿੱਚ। ਜਿਵੇਂ ਇੱਕ ਅੰਤਰ ਫਸਲ ਦੇ ਵਿੱਚ ਕੀ ਹੁੰਦਾ ਕਿ ਇੱਕ ਤਾਂ ਘੱਟ ਏਰੀਏ ਦੇ ਵਿੱਚੋਂ ਆਪਾਂ ਜ਼ਿਆਦਾ ਜਿਹੜੀਆਂ ਫਸਲਾਂ ਲੈ ਸਕਦੇ ਹੋ। ਇੱਕ ਆਹ ਹੁੰਦਾ ਕਿ ਇਹ ਜਿਹੜੇ ਨਦੀਨ ਹੁੰਦੇ ਉਹਨਾਂ ਨੂੰ ਦਬਾ ਦਿੰਦੀਆਂ ਨੇ। ਜੈਵਿਕ ਖੇਤੀ ਨੂੰ ਲੈ ਕੇ ਮੇਰਾ ਓਵਰਆਲ ਸੰਦੇਸ਼ ਜਿਹੜਾ ਮੈਂ ਦੇਣਾ ਚਾਹੂੰਗੀ ਕਿ ਜਿਹੜੇ ਜਿਵੇਂ ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਜਿਹੜੀ ਸਿਹਤ ਹੈ ਉਹ ਖਰਾਬ ਹੋ ਰਹੀ ਹੈ। ਆਪਾਂ ਦੇਖਦੇ ਹਾਂ ਸਾਡੇ ਵਿੱਚ ਬਹੁਤ ਜਿਵੇਂ ਕਈਆਂ ਨੂੰ ਬਿਮਾਰੀਆਂ ਹੋ ਰਹੀਆਂ ਨੇ, ਕਈਆਂ ਬਲੱਡ ਪ੍ਰੈਸ਼ਰ ਵੱਧ ਰਿਹਾ ਅਤੇ ਹਾਰਟ ਅਟੈਕ ਦੀ ਪ੍ਰੋਬਲਮ ਹੈਗੀ, ਤਾਂ ਕਈਆਂ ਨੂੰ ਕੈਂਸਰ ਦੀ ਸਮੱਸਿਆ ਹੈਗੀ। ਅਤੇ ਇਹ ਜਿਹੜਾ ਸਮੱਸਿਆ ਆ ਰਹੀ ਹੈ ਉਹ ਮਤਲਬ ਜਿਹੜੇ ਆਪਾਂ ਦੇਖਿਆ ਹੈ ਕਿ ਗਰੀਨ ਰਿਵੋਲਿਊਸ਼ਨ ਦੇ ਬਾਅਦ ਬੇਲੋੜੀ ਵਰਤੋਂ ਜਿਹੜੀ ਖਾਦਾਂ ਦੀ ਹੋਈ ਹੈ, ਕੀਟਨਾਸ਼ਕਾਂ ਦੀ ਹੋਈ ਹੈ, ਉਹਦੇ ਕਰਕੇ ਪਤਾ ਚੱਲ ਰਿਹਾ ਜਿਵੇਂ ਬਹੁਤ ਸਾਲਾਂ ਬਾਅਦ ਕਿ ਇਹਦਾ ਆਹ ਵੀ ਹੋ ਸਕਦਾ ਇਹਦਾ। ਤਾਂ ਇਹਦੇ ਲਈ ਮੈਂ ਇਹੀ ਕਿ ਜਿਹੜੇ ਵੀ ਕਿਸਾਨ ਵੀਰ ਹੈਗੇ ਉਹ ਪਲੀਜ਼ ਆਪਣੇ ਘਰ ਲਈ ਜ਼ਰੂਰ ਜਿਹੜੀ ਹੈ ਉਹ ਘਰ ਲਈ ਜਿਹੜੀ ਸਬਜ਼ੀਆਂ ਹੈ ਉਹ ਫਰੈਸ਼ ਖਾਣ, ਅਤੇ ਜਿਹੜੇ ਆਪਾਂ ਆਪਣੇ ਫਾਰਮ 'ਤੇ ਲਾਵਾਂਗੇ ਉਹ ਸਾਨੂੰ ਪਤਾ ਵੀ ਹੋਗਾ, ਇੱਕ ਤਾਂ ਤਾਜ਼ੀ ਸਬਜ਼ੀ ਆਪਾਂ ਖਾਵਾਂਗੇ ਅਤੇ ਬਾਕੀ ਉਹਨਾਂ 'ਤੇ ਕੋਈ ਰੇਹ ਸਪਰੇਅ ਵੀ ਨਹੀਂ ਹੋਏਗੀ। ਤਾਂ ਇਹ ਆਪਾਂ ਜਿਹੜਾ ਹੈ ਉਹ ਸਾਰਿਆਂ ਨੂੰ ਮੈਂ ਗੁਜ਼ਾਰਿਸ਼ ਕਰੂੰਗੀ ਕਿ ਆਪਣੇ ਖਾਣ ਦੇ ਲਈ ਕਮ ਸੇ ਕਮ ਜਿਹੜੇ ਉਹ ਜੈਵਿਕ ਸਬਜ਼ੀਆਂ ਅਤੇ ਖੇਤੀ ਦੀ ਸ਼ੁਰੂਆਤ ਜਿਹੜੇ ਕਿਸਾਨ ਵੀਰ ਕਰ ਸਕਦੇ ਨੇ।